ਤੇ ਕਿਸੇ ਸਹੇਲੀ ਨਾਲ ਵਗ ਗਈ, ਗੋਡੇ ਦੁਖਣ ਲੱਗ ਗਏ। ਤਾਂ ਪਰਮਜੀਤ ਨੂੰ ਪੁੱਛਦੀ ਆ ਜੇ ਕੋਈ ਦਵਾਈ ਨੂੰ ਪੈਸੇ ਦੇਊਗੀ ਤਾਂ। ਹਜੇ ਕੁੜੀ ਕੋਲ ਵੀ ਜਾ ਕੇ ਆਉਣਾਗਾ, ਉਹਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਦੇਊ ਕਿ ਨਾ। ਓਹੋ, ਮੈਂ ਤਾਂ ਗੋਡੇ ਵਾਹਲੇ ਦੁਖਣ ਲੱਗ ਗਏ, ਹੁਣ ਕੀ ਕਰਾਂ? ਦਵਾਈ ਲਿਆਉਣੀ ਪਊਗੀ ਹੁਣ ਤਾਂ ਮੈਨੂੰ। ਹੋ, ਗੋਡੇ ਦੁਖਣ ਲੱਗ ਗਏ ਮੇਰੇ ਤਾਂ, ਬਲੱਡ ਵੱਧ ਗਿਆ। ਪੁੱਛਦੀ ਆ ਪਰਮਜੀਤ ਨੂੰ ਜੇ ਪੈਸੇ ਦੇਊਗੀ ਤਾਂ। ਗੋਡੇ ਦੁਖਣ ਲੱਗ ਗਏ, ਪੁੱਛਦੀ ਆ ਨੂੰ ਪਰਮਜੀਤ ਨੂੰ ਜੇ ਆਖੇ ਲੱਗੂ ਪੈਸੇ। ਹਾਏ ਹਾਏ, ਮੈਂ ਤਾਂ ਥੱਕ ਗਈ, ਕਿਸੇ ਨਾਲ ਵਗ ਗਈ। ਹੁਣ ਆਈ ਨੀ ਪਤਾ ਘਰੇ ਛਿੱਤਰ ਪੈਣਗੇ ਮੇਰੇ ਤਾਂ। ਫਿਰ ਕੀ ਕਰਦੀ ਆਂ ਪਰਮਜੀਤ?
ਕੀ ਕਰਨਾ, ਕੰਮ ਕਰਦੀ ਆ। ਹੋਰ ਕੀ ਕਰਦੀ ਆ?
ਮੈਂ ਤਾਂ ਥੱਕ ਗਈ ਜਾ ਕੇ। ਇਹ ਕਿਹੜਾ ਸਿੱਧਾ ਬੋਲੂਗੀ।
ਕੀ? ਕਿ ਸਿੱਧਾ ਬੋਲਣ ਨੂੰ ਮੈਂ ਕੀ ਕਿਹਾ ਬੇਬੇ ਤੈਨੂੰ?
ਮੈਨੂੰ ਪੈਸੇ ਦੇ।
ਕਾਹਦੇ ਪੈਸੇ?
ਮੈਂ ਤਾਂ ਦਵਾਈ ਲਿਆਉਣੀ ਐ।
ਕਿਉਂ? ਹੁਣ ਦਵਾਈ ਹੁਣ ਤਾਂ ਲੈ ਕੇ ਆਈ ਆ, 4 ਦਿਨ ਹੋਏ ਨੇ ਹਜੇ।
ਮੈਂ ਤਾਂ ਗੋਡੇ ਦੁਖੇ ਨੇ, ਬਲੱਡ ਵਧੀਆ ਹੁੰਦਾ ਨਾਲ ਤਾਂ। ਮੈਂ ਤਾਂ ਬਿਮਾਰ
ਅੱਛਾ, ਪੈਸੇ ਝਾੜਾ ਨਾ ਲੱਗਦੇ ਆਏ ਸਾਰਾ ਦਿਨ ਦਵਾਈ ਨੂੰ, ਕੰਮ ਦਾ ਤਾਂ ਡੱਕਾ ਨਹੀਂ ਤੋੜਦੀ ਤੂੰ।
ਬਿਮਾਰ ਹੋ ਗਈ ਉਹਨਾਂ ਨਾਲ ਜਾ ਕੇ ਮੈਂ ਤਾਂ।
ਨਾ ਫਿਰ ਨਾ ਜਾਂਦੀ, ਖੜਾ ਸੀ ਕੁਛ।
ਜਾਣਾ ਪੈਂਦਾ ਕਿਤੇ, ਪੰਜ ਪੰਜਾਂ ਸੁਣ ਤੋਂ ਸਰ ਜਾਂਦਾ ਹੈ।
ਜਾਣਾ ਪੈਂਦਾ, ਜਾਣਾ ਉਹਨੂੰ ਤਾਂ ਤੂੰ ਨੇਰੀ ਐ। ਤੇ ਘਰੇ ਆ ਕੇ ਤੇਰੇ ਗਿੱਟੇ ਗੋਡੇ ਖੜ ਜਾਂਦੇ ਹੈਗੇ। ਘਰੇ ਆ ਕੇ ਕਹਿੰਦੀ ਐ ਮੈਂ ਤਾਂ ਬਿਮਾਰ ਆ, ਮੈਂ ਆਏ ਆ। ਬਾਹਰੇ ਚੰਗੀ ਭਲੀ ਐ ਤੂੰ। ਮੈਥੋਂ ਨੀ ਤੇਰਾ ਸਿਆਪਾ ਹੁੰਦਾ ਸਾਰਾ ਦਿਨ। ਮੈਂ ਕੀ ਕਰਾਂ?
ਅੜੀਏ, ਪੈਸੇ ਦੇਣੇ ਪੈਣਗੇ, ਮੇਰੀ ਪੈਨਸ਼ਨ ਵੀ ਆਉਂਦੀ ਆ।
ਆਉਂਦੀ ਐ ਤੇਰੀ ਪਿਲਸਣ, ਪਿਲਸਣ ਤਾਂ ਤੈਨੂੰ ਦਿੰਦੀ ਐ ਜਿਹੜਾ ਸਾਰਾ ਦਿਨ ਖਾਂਦੀ ਐ ਘਰੋਂ, ਤੇਰੇ ਯਾਦ ਨਹੀਂ।
ਖਾਣਾ ਤਾਂ ਹੈਗਾ ਹੀ ਆ ਫਿਰ ਹੁਣ।
ਆ ਜਿਹੜੀ ਹੁਣ ਦਵਾਈ ਤੇ ਲਵਾਉਣੀ ਐ ਰੋਜ਼ ਉਹ ਸੱਜ ਚ ਪਾ ਕੇ ਛੰਡ ਰੱਖਿਆ ਇੱਕ ਪਿਲਸਣ ਪਿੱਛੇ।
ਫਿਰ ਮੈਨੂੰ ਤਾਂ ਪਤਾ ਨੀ ਦਵਾਈ ਨੂੰ ਪੈਸੇ। ਹਜੇ ਕੁੜੀ ਕੋਲੇ ਵੀ ਜਾਣਾ, ਮੈਨੂੰ ਤਾਂ ਪੈਸੇ ਦੇ, ਮੈਨੂੰ ਨੀ ਪਤਾ।
ਕੁੜੀ ਕੋਲੇ ਜਾਣਾ, ਕੁੜੀ ਕੋਲੇ ਜਾਣਾ, ਤੇਰਾ ਤਾਂ ਲੋਟ ਹੀ ਨਹੀਂ ਆਉਂਦਾ ਸਾਥੋਂ। ਦੇ ਇਹਨੂੰ ਪੈਸੇ, ਰੋਜ਼ ਦਾ ਸਿਆਪਾ ਹੋ ਗਿਆ। ਹਜੇ ਜਵਾਕਾਂ ਨੂੰ ਕੋਈ ਲੀੜਾ ਨਹੀਂ ਕੱਪੜਾ ਨਹੀਂ ਦਵਾਇਆ ਗਰਮੀ ਵਾਲਾ, ਇਹਨੂੰ ਦੇ ਦੋ ਪੈਸੇ। 500-500 ਕੋਈ ਨਹੀਂ ਮੇਰੇ ਕੋਲੇ ਤਾਂ 100 ਰੁਪਿਆ ਫੜ ਚੱਕ। ਆ ਮੈਂ ਤੇਰਾ ਲਿਖਦੀ ਆ ਨਾਲੇ 100 ਰੁਪਿਆ
100 ਨਾਲ ਕੋਈ ਨਹੀਂ ਸਰਦਾ ਹੈਗਾ, ਦੋ ਗੋਲੀਆਂ ਹੀ ਦੇਊਗਾ ਡਾਕਟਰ।
ਲਿਖੀ ਦੇਵਾਂ ਹੁਣ ਮੈਂ ਤਾਂ 100 ਰੁਪਿਆ ਵੀ।
100 ਰੁਪਏ ਦੇ ਤਾਂ ਕੋਈ ਚਾਹ ਨਹੀਂ ਪਾਣੀ ਨਹੀਂ ਪੁੱਛਣਾ, ਮਗਰ ਪੈ ਜਾਂਦੀਆਂ ਨੇ ਆਉਂਦੀ ਦੀ।
ਚਾਹ ਪਾਣੀ ਉੱਥੇ ਕੋਈ ਕੰਮ ਕਰਨ ਗਈ ਸੀਗੀ, ਆਰਾਮ ਨਹੀਂ ਕਰੇ ਜਾਂਦਾ ਘਰੇ। ਘਰੇ ਜੇ ਹੁਣ ਮਾੜਾ ਮੋਟਾ ਕੰਮ ਨੂੰ ਕਹਿਣਾ ਉਹ ਤੂੰ ਕਹਿੰਦੀ ਮੇਰੇ ਤਾਂ ਗਿੱਟੇ ਦੁਖਦੇ ਆ, ਮੇਰੇ ਗੋਡੇ ਦੁਖਦੇ ਆ, ਮੇਰੀ ਢੂਹੀ ਦੁਖਦੀ ਆ, ਮੈਂ ਤਾਂ ਤੁਰੀ ਦਾ ਨਹੀਂ।
ਮੈਨੂੰ ਪਤਾ ਨਹੀਂ, ਮੈਨੂੰ ਤਾਂ ਪੈਸੇ ਦੇ।
ਹੁਣ ਚੰਗੀ ਭਲੀ ਆਈ ਆ ਤੂੰ ਬਾਹਰੋਂ, ਮੇਰੇ ਕੋਲੇ ਹੈ ਨਹੀਂ ਹੋਰ ਪੈਸੇ, ਮੈਂ ਕਿੱਥੋਂ ਦੇ ਦਾਂ? ਤੇਰੇ ਤੇ ਸਾਥੋਂ ਦਵਾਈ ਨਹੀਂ ਲੋਟ ਆਉਂਦੀ।
ਕੁੜੀ ਕੋਲੇ ਕਰਦੀ ਆ ਫੋਨ, 100 ਰੁਪਏ ਦਿੱਤਾ ਲੈ। ਦੱਸ ਕੀ ਕਰਾਂ ਹੁਣ ਮੈਂ? ਇਹ ਤੇ ਦੋ ਗੋਲੀਆਂ ਵੀ ਨਹੀਂ ਆਉਂਦੀਆਂ ਹੈਗੀਆਂ। ਤੇ ਪਰਮਜੀਤ ਨੂੰ ਪੁੱਛਦੀ ਆ, ਜੇ ਮਨਜੀਤ ਕੋਲੇ ਫੋਨ ਲਾਊਗੀ ਤਾਂ। ਜਿਵੇਂ ਹੁਣ ਪਰਮਜੀਤ ਨੂੰ ਕਹਤਾ ਵੀ ਮਨਜੀਤ ਨੂੰ ਫੋਨ ਕਰਦੇ, ਚਾਰੇ ਵਾਰ ਚੱਕ ਕੇ ਪਊਗੀ। ਮੇਰਾ ਤਾਂ ਮਾੜੇ ਲਿਖੇ ਹੋਇਆ ਕਰਮ। ਲੋਕਾਂ ਨੇ ਨੂੰਹਾਂ ਧੀਆਂ ਸੱਸਾਂ ਨੂੰ ਆਸਤ ਆਸਤ ਕਰਦੀਆਂ ਨੇਗੀਆਂ। ਇਹਦਾ ਤਾਂ ਹੁਣ ਆਈ ਨਹੀਂ ਪਤਾ ਕੀ ਬੋਲੂਗੀ ਮੈਨੂੰ। ਹੁਣ ਦੱਸ ਕੀ ਕਰਾਂ ਮੈਂ ਇਹਦਾ?
ਤਾਂ ਮੁੰਡੇ ਨੂੰ ਫੋਨ ਲਾਉਣ ਦੇਣਾ ਇਹਨੇ ਤਾਂ, ਇਹ ਤਾਂ ਰੱਬ ਨੇ ਬਾਹਲਾ ਹੀ ਅੱਖਰ ਮਾੜਾ ਲਿਖਤਾ। ਇਸ ਲੋਟ ਤੇ ਜਾਉਣ ਕੁਛ ਨਹੀਂ ਹੈਗਾ, ਜੇ ਕੋਈ ਨੂੰਹਾਂ ਪੁੱਤ ਆਖੇ ਨਾ ਲੱਗਣ, ਔਖਾ ਬਹੁਤ ਹੈਗਾ। ਨਾਲ ਮੇਰੀ ਪੈਨਸ਼ਨ ਆਉਂਦੀ ਤਾਂ ਵੀ ਨਹੀਂ ਪੈਸੇ ਦਿੰਦੀਆਂ। ਆ ਜਿਹੜੀ ਪਰਮਜੀਤ ਆ ਨਾ, ਇਹ ਤੇ ਜਮੀ ਨਹੀਂ ਕੱਢਦੀ ਪੈਸਾ। ਆਪਦੇ ਵਾਰੀ ਕਦੇ ਉਹ ਲਿਆਂਦਾ, ਕਦੇ ਉਹ ਲਿਆਂਦਾ, ਸਾਰਾ ਦਿਨ ਇੱਕ ਮਿੰਟ ਨਹੀਂ ਰੁਕਦੀ, ਕਦੇ ਕੁਛ ਲਿਆਈ, ਕਦੇ ਕੁਛ ਲਿਆਈ। ਮੈਨੂੰ ਦਵਾਈ ਨੂੰ ਪੈਸੇ ਵੀ ਨਹੀਂ ਦਿੰਦਾ ਕੋਈ। ਮੈਂ ਤੇ ਤੂੰ ਪੈਸੇ ਮੰਗੀ ਨਹੀਂ ਕਿ ਕਦੋਂ ਦੀ ਗੱਲ ਹੀ ਨਹੀਂ ਕਰਦੀ।
ਹੋਰ ਕਿਹੜੇ ਪੈਸੇ ਲੈਣੇ ਆ ਹੁਣ?
ਹੁਣ ਮੈਂ ਦਵਾਈ ਲਿਆਉਣੀ ਐ।
ਆ ਦੇ ਤਾਂ ਦਿੱਤਾ 100 ਰੁਪਏ ਬੇਬੇ ਹੁਣ।
ਇਹਦੇ ਨਾਲ ਤੇ ਦੋ ਗੋਲੀਆਂ ਵੀ ਨੀ ਦਿੰਦਾ ਡਾਕਟਰ।
ਅਰੇ ਹੁਣ ਤਾਂ ਤੂੰ ਲੈ ਕੇ ਆਈ ਆਂ 4 ਦਿਨ ਪਹਿਲਾਂ ਦਵਾਈ।
ਹੁਣ ਮੈਂ ਤੇ ਜੇ ਉਹ ਹੋ ਗਿਆ ਫਿਰ ਗੋਡੇ ਦੁਖਣ ਲੱਗ ਗਏ, ਬਲੱਡ ਵਧੀਆ ਤੇ ਮੈਂ ਤੇ ਪਿਲਸਣ ਕਿਵੇਂ ਖਾ ਲੈਣੀ ਉਹ?
ਨਹੀਂ, ਫਿਰ ਰੋਜ਼ ਨਹੀਂ ਦਵਾਈ ਲੋਟ ਆਉਂਦੀ। ਪਿਲਸਣ ਪਿਲਸਣ ਕਰੀ ਜਾਂਦੀ ਹੈਗੀ, ਤੂੰ ਖਾਂਦੀ ਨਹੀਂ, ਤੇਰਾ ਖਰਚ ਨਹੀਂ ਕੋਈ?
ਮੈਂ ਤਾਂ ਗਵਾਂਢੀਆਂ ਦੇ ਲਿਆਉਣੀ ਐ।
ਚੱਲ ਟੱਪ ਬਾਹਰ, ਟੱਪੀ ਬਾਹਰ।
ਨਾਲ ਫੋਨ ਕਰਾਉਣੀ।
ਚੱਲ ਚੱਲ ਐਂ ਕਰ, ਤੂੰ ਬਾਹਰ ਟੱਪ, ਤੈਨੂੰ ਤੋਰਾਂ, ਬੈਠ ਉੱਥੇ ਮੰਜੇ ਤੇ। 100 ਰੁਪਏ ਦੇਤਾ, ਥੋੜਾ ਹੈਗਾ ਹੁਣ।
100 ਨਾਲ ਦਿੰਦਾ ਨਹੀਂ ਕੋਈ ਦਵਾਈ।
ਦਵਾਈ ਬਥੇਰੀ ਪਈ ਆ, ਉਹ ਖਾ ਪਹਿਲਾਂ, ਝੋਲਾ ਭਰੀ ਬੈਠੀ ਐ।
ਡਾਕਟਰ ਵੀ ਜਵਾਬ ਦੇਣ ਲੱਗ ਗਿਆ ਮੈਨੂੰ ਪੈਸਿਆਂ ਤੋਂ।
ਝੋਲਾ ਭਰੀ ਬੈਠੀ ਐ ਦਵਾਈ ਦਾ, ਉਹ ਖਾ ਲੈ।
ਉਹ ਖਰਾਬ ਹੋ ਗਈ ਦਵਾਈ ਦੇ
ਤੈਨੂੰ ਤਾਂ ਚਾਅ ਹੀ ਰਹਿੰਦਾ ਬੇਬੇ ਦਵਾਈਆਂ ਦਾ।
ਡੇਟ ਤੂੰ ਦੇਖ ਲੈ, ਡੇਟ ਟੱਪ ਗਈ ਉਹਨਾਂ ਦੀ।
ਦੁੱਖ ਦਾ ਤੇਰਾ ਕੁਛ ਨਹੀਂ। ਤੈਨੂੰ ਤਾਂ ਮੇਰਾ ਸਰੀਕਾ ਹੋ ਜਾਂਦਾ ਬਸ।
ਫਿਰ ਦਵਾਈ ਨੂੰ ਤਾਂ ਪੈਸੇ ਚਾਹੀਦੇ ਨੇ ਮੈਨੂੰ।
ਫਿਰ ਦਵਾਈ ਜਿਹੜਾ ਝੋਲਾ ਭਰੀ ਬੈਠੀ ਆ, ਉਹ ਖਾ ਪਹਿਲਾਂ।
ਉਹ ਖਰਾਬ ਹੋ ਗਈ, ਡੇਟ ਟੱਪ ਗਈ।
ਹੁਣ ਤਾਂ ਤੂੰ ਟੈਸਟ ਕਰਾ ਕੇ ਆਈ ਆਂ 4 ਦਿਨ ਪਹਿਲਾਂ।
ਉਹ ਡਾਕਟਰ ਮਾੜੀ ਦੇ ਦਿੰਦੇ ਨੇ ਦਵਾਈ।
ਸਾਥੋਂ ਨਹੀਂ ਰੋਜ਼ ਦਾ ਤੇਰਾ ਲੋਟ ਆਉਂਦਾ ਸਿਆਪਾ।
ਫਿਰ ਮੈਂ ਤਾਂ ਗਵਾਂਢੀਆਂ ਦੇ ਪੈਸੇ ਫੜ ਕੇ ਲਿਆਉਂ।
ਲਿਆਉਂਗੀ ਪੈਸੇ ਫੜ ਕੇ, ਜਾਈਂ ਤੂੰ ਬਾਹਰ ਟੱਪਣਾ, ਤੈਨੂੰ ਤੋਰਾਂ ਗਵਾਂਢੀਆਂ ਦੇ।
ਫਿਰ ਤਾਂ ਤੇਰੀ ਪੁੱਗੂਗੀ।
ਤੇ ਮੈਂ ਹੁਣ ਤੈਨੂੰ ਪੈਸੇ ਦੇ ਤੇ, ਪੁੱਗਦੀ ਤਾਂ ਤੇਰੀ ਹੈ ਜਿਹੜੀ ਸਾਰਾ ਦਿਨ ਬਦੀਨ ਕਰਦੀ ਹੈ ਸਾਰੇ ਟੱਬਰ ਨੂੰ।
ਇਹਦੇ ਨਾਲ ਕੋਈ ਦਵਾਈ ਨਹੀਂ ਆਉਂਦੀ।
ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ, ਵਿਹਲੀ ਹੈ ਤੂੰ ਤਾਂ ਸਾਰਾ ਦਿਨ, ਮਗਜ ਖਪਾਈ ਕੌਣ ਕਰੇ ਤੇਰੇ ਨਾਲ?
ਇਹ ਤਾਂ ਬੱਸ ਵਾਲੇ ਨੇ ਮੈਨੂੰ ਚੜਾਉਣਾ 100 ਰੁਪਏ ਨਾਲ ਤਾਂ।
ਚੜਾਉਣਾ ਨਹੀਂਗਾ, ਖੜਾ ਕੁਛ ਤੇਰਾ, ਤੂੰ ਦਵਾਈ ਖਾ, ਚੰਗੀ ਭਲੀ ਤਾਂ ਦਵਾਈ ਆ, ਹੁਣ 4 ਦਿਨ ਪਹਿਲਾਂ ਲੈ ਕੇ ਆਈ ਆ ਤੂੰ।
ਉਹ ਵੀ ਕਹਿਣਗੇ ਮਾਈ ਉੱਤਰ ਜਾ ਬੱਸ ਚੋਂ।
ਦਵਾਈਆਂ ਜੋਗਰ ਹੀ ਰਹਿ ਗਏ ਤੂੰ ਤਾਂ, ਤੈਨੂੰ ਹੋਰ ਕਾਸ ਦਾ ਫਿਕਰ ਹੈਗਾ ਘਰੇ?
ਫਿਰ ਮੈਨੂੰ ਤਾਂ ਖਾਣੀ ਪਊ ਬਈ ਦਵਾਈ ਤਾਂ।
ਖਾਣੀ ਪਊਗੀ, ਬਥੇਰਾ ਬੋਲਣ ਨੂੰ 20 ਵਰਗੀ ਐ ਤੂੰ, ਕੁਛ ਨਹੀਂ ਹੋਇਆ ਤੈਨੂੰ।
ਉੱਥੇ ਬੇਇੱਜ਼ਤੀ ਕਰ ਦੇਣਗੇ।
ਸਾਰੇ ਢੰਗ ਨੇ ਤੇਰੇ, ਕੁਛ ਨਹੀਂ ਦੁਖਦਾ ਤੇਰਾ।
ਜੇ ਪੈਸੇ ਨਾ ਬੱਸ 'ਚ ਚੜੀ ਤੇ ਪੂਰੇ ਹੋਏ ਤੇ ਬੇਇੱਜ਼ਤੀ ਕਰ ਦੇਣਗੇ।
ਕਰ ਦੇਣਗੇ, ਤੂੰ ਦਵਾਈ ਖਾ, ਤੈਨੂੰ ਲੋੜ ਹੀ ਨਹੀਂ ਜਾਣ ਦੀ। ਜਿਹੜੀ ਘਰੇ ਪਈ ਆ ਉਹ ਖਾ, ਜਿਹੜੀ ਘਰੇ ਪਈ ਆ ਕਿਉਂ ਨਹੀਂ ਖਾਂਦੀ ਤੂੰ?
ਕਹਿਣਗੇ ਮਾਈ ਇੰਨੇ ਪੈਸੇ ਦੇ, ਨਹੀਂ ਟਿਕਟ ਹੈਗੀ। ਉਹ ਖਰਾਬ ਹੋ ਗਈ, ਡੇਟ ਟੱਪ ਗਈ।
ਮੈਨੂੰ ਨਹੀਂ ਪਤਾ, ਤੂੰ ਤਾਂ ਸੌ ਕੁਛ ਕਹੇਂਗੀ।
ਮੈਂ ਤਾਂ ਲਿਆਉਣੀ ਆ ਫਿਰ ਫੜ ਕੇ ਪੈਸੇ।
ਜਾਈ ਫਿਰ ਜਾ, ਕੰਮ ਕਰ ਲਿਆ ਕਰਨ ਦੇ ਕੋਈ, ਸਾਰਾ ਦਿਨ ਬੋਲ ਹੀ ਨਾ ਮਾਰੀ ਜਾਇਆ ਕਰ।
ਹੈਂ ਤੂੰ ਸਾਰੇ ਗੋਡੇ ਦੁਖਣ ਲੱਗ ਕੇ, ਬਲੱਡ ਵਧੀਆ ਹੁੰਦਾ ਗਾ।
ਤੇਰਾ ਤਾਂ ਦੁਖੀ ਜਾਊ ਕੁਛ ਨਾ ਕੁਛ, ਤੇਰਾ ਨਹੀਂ ਲੋਟ ਆਉਂਦਾ।
ਫਿਰ ਆਈ ਨਹੀਂ ਸਰਦਾ ਹੈਗਾ।
ਫਿਰ ਮੈਂ ਕੀ ਕਰਾਂ, ਮੇਰੀ ਜਾਨ ਕਾਹਤੋਂ ਖਾਨੀ ਐ?
ਤੂੰ ਮਨਜੀਤ ਨੂੰ ਫੋਨ ਲਾ।
ਕਿ ਮਨਜੀਤ ਵਿਹਲਾ ਤੇਰੇ ਵਰਗਾ? ਉੱਥੇ ਡਿਊਟੀ ਦਾ ਕੰਮ ਆ ਉਹਨਾਂ ਦਾ, ਵੀ ਜਦੋਂ ਜੀ ਕਰੇ ਫੋਨ ਲਾ ਲਓ ਚੱਕ ਕੇ।
ਫਿਰ ਜਦੋਂ ਹੁਣ ਮੈਨੂੰ ਪੈਸਿਆਂ ਦੀ ਲੋੜ ਹੈਗੀ।
ਪੈਸੇ ਹੁਣ ਤੈਨੂੰ ਦੇ ਤਾਂ ਦਿੱਤੇ ਮੈਂ।
ਮੈਨੂੰ ਨਹੀਂ ਪਤਾ, 500 ਰੁਪਇਆ ਦੇ।
500-500 ਮੇਰੇ ਕੋਲੇ ਹੈ ਨਹੀਂ, ਬਾਹਲਾ ਕਰਦੀ ਆ, ਫੜਾ 100 ਰੁਪਿਆ।
ਇਹਦਾ ਮੈਂ ਹੁਣ ਕੁਝ ਦਿੰਦੀ।
ਫੜਾ ਫੜਾ, ਘੰਟਾ ਹੋ ਗਿਆ ਮੈਨੂੰ ਦੇਖੀ ਜਾਂਦੀ ਨੂੰ, ਫਿੱਟੀ ਨਹੀਂ ਹੈਗਾ ਕਿ ਕੁਛ 100 ਰੁਪਏ ਦਾ ਪਸੰਦ ਹੀ ਨਹੀਂ। ਉਹ ਪਿਆ ਝੋਲਾ ਭਰਿਆ ਦਵਾਈਆਂ ਦਾ, ਦਿਖਾਵਾਂ?
ਸੋਨਾ ਕੁਝ ਆਉਂਦਾ ਹੀ ਨਹੀਂ। ਉਹ ਤਾਂ ਖਰਾਬ ਹੋ ਗਈ, ਡੇਟ ਟੱਪ ਗਈ,
ਦਿਖਾਵਾਂ ਤੈਨੂੰ? ਉਹ ਰਾਤ ਨੂੰ ਖਾਣੀ ਹੁੰਨੀ ਆ ਗੋਲੀਆਂ, ਸਰਾਣੇ ਧਰ ਕੇ ਰੱਖਦੀਆਂ, ਉਹੀ ਗੋਲੀਆਂ ਨੇ ਉਹ। ਹੁਣ ਹੀ ਆਦਤ ਪਈ ਹੋਈ ਆ ਵੀ ਪੈਸੇ ਦੇ ਦੇ ਛੇਤੀ ਮੈਨੂੰ।
ਉਹ ਤਾਂ ਖਰਾਬ ਹੋ ਗਈ। ਭਾਵੇਂ
ਮੇਰੇ ਕੋਲ ਤਾਂ ਬਈ ਪੈਸਾ ਹੈ ਨਹੀਂ, ਠੀਕ ਹੈ? ਆ 100 ਰੁਪਿਆ ਸੀ, ਹੁਣ ਇਹ ਵੀ ਨਹੀਂ ਮਿਲਦਾ, ਫਿਰਦੀ ਰਹਿ।
ਦੇ ਦੋ ਇਹਨੂੰ ਢੱਲ।
ਬੜਾ ਜੱਬ ਹੋਇਆ, ਮੈਂ ਤਾਂ ਕੁੜੀ ਨਾਲ ਕਰਦੀ ਆਂ ਆਪਦੀ ਨਾਲ ਗੱਲ।
ਘਰੇ ਵੀ ਜਾਈ ਆਵਾਂ, ਇੰਨੇ ਦਿਨਾਂ ਬਾਅਦ ਗੇੜਾ ਵੱਜਿਆ ਪਿੰਡ 'ਚ। ਕਿਹੜਾ ਕੰਮਾਂ ਕਾਰਾਂ 'ਚੋਂ ਘਰੋਂ ਨਿਕਲਿਆ ਜਾਂਦਾ ਗਾ। ਅੱਜ ਤਾਂ ਬਹਾਨੇ ਨਾਲ ਆਈ ਆ, ਬੇਬੇ ਕੋਲ ਜਾਈ ਆਉਣੀ ਆ। ਸਤਿ ਸ੍ਰੀ ਅਕਾਲ ਭਾਬੀ। ਆ ਬੈਠੀ ਹੈਗੀ ਵਿਚਾਰੀ। ਹੋਰ ਮਾਂ ਠੀਕ ਹੈ? ਸਤਿ ਸ੍ਰੀ ਅਕਾਲ।
ਹਾਂ ਪੁੱਤ, ਠੀਕ ਹੈ। ਤੂੰ ਕਿਵੇਂ ਆ ਗਈ ਪੁੱਤ?
ਵਧੀਆ, ਠੀਕ ਹੈ। ਮੈਂ ਤਾਂ ਇੱਥੇ ਬਹਿਣੀਆਂ ਲਾਈ ਸੀ ਕਿਸੇ ਨਾਲ ਭੋਗ ਤੇ।
ਉਹ ਤੇ ਕਿਤੇ ਆਈ ਸੀ?
ਕਿਸੇ ਦੇ ਨਾਲ ਆਈ ਸੀ ਉੱਥੋਂ, ਆਪਣੇ ਗਵਾਂਢੀਆਂ ਨਾਲ।
ਉਹ ਅੱਛਾ, ਤੇ ਕਿਵੇਂ ਹੋਰ ਖੈਰ ਸੁੱਖ ਸੀ ਭਾਈ?
ਹਾਂ, ਠੀਕ ਸੀ। ਤੁਸੀਂ ਠੀਕ ਹੋ?
ਹਾਂ, ਵਧੀਆ ਮੈਂ ਤਾਂ।
ਹੋਰ ਸਿਹਤ ਠੀਕ ਰਹਿੰਦੀ ਆ?
ਵਧੀਆ, ਬਸ ਹੁਣ ਦਵਾਈ ਜੀ ਲਿਆਉਣੀ ਸੀਗੀ ਮੈਂ ਤਾਂ, ਤੇ ਘਰ ਹੁਣ ਪੈਸੇ ਨੀ ਦਿੰਦੇ ਹੈਗੇ।
ਕਿਉਂ?
ਹਾਂ, ਪਰਮਜੀਤ ਨੇ 100 ਰੁਪਇਆ ਦੇਤਾ, ਉਹ ਵੀ ਖੋ ਕੇ ਲੈ ਗਈ ਮੈਥੋਂ।
ਪੈਨਸ਼ਨ ਚੋਂ ਲੈ ਲਿਆ ਕਰ ਪਹਿਲੀਆਂ ਚ ਦਵਾਈ।
ਉਹ ਵੀ ਉਹਦੀ ਲੈ ਜਾਂਦੀ ਖੋ ਕੇ, ਦਿੰਦੀ ਨਹੀਂ ਪੈਸੇ ਮੈਨੂੰ। ਮੈਂ ਕੀ ਕਰਾਂ? ਕਹਿੰਦੀ ਜਿਹੜੀ ਪੁਰਾਣੀਆਂ ਦਵਾਈਆਂ ਪਈਆਂ ਡੇਟ ਟੱਪੀ ਨੇ, ਉਹ ਪਾ ਲਾ ਮੈਨੂੰ ਆਦੀ।
ਦਵਾਈ ਤੈਨੂੰ ਆਪ ਨਹੀਂ ਦਵਾਉਂਦੇ ਹੈਗੇ?
ਦਵਾਉਂਦੀ ਨਹੀਂ ਦਵਾਈ। ਮੈਂ ਕਿਹਾ ਮਨਜੀਤ ਕੋਲੇ ਫੋਨ ਕਰਦਾ ਦੀ, ਤੇਰੇ ਖਾਤਰ ਵਿਹਲਾ ਹੈਗਾ ਦੀ, ਐਂ ਬੋਲਦੀ ਹੈ।
ਬਾਈ ਨੂੰ ਤਾਂ ਮੈਂ ਵੀ ਫੋਨ ਲਾਇਆ ਸੀ, ਕਈ ਵਾਰ ਲਾ ਹਟੀ, ਉਹ ਫੋਨ ਹੀ ਨੀ ਚੱਕਦਾ। ਕਈ ਲਗਾਤਾਰ ਵੀ ਲਾਉਂਦੀ ਰਹੀ ਕਈ ਦਿਨ, ਚੱਕਿਆ ਹੀ ਨਹੀਂ ਫੋਨ ਮੇਰਾ।
ਉਹਦੇ ਔਖੀ ਪਰਮਜੀਤ ਦੇ ਅੱਖੀ ਲੱਗਦਾ ਹੈ, ਤਾਂ ਹੀ ਨਹੀਂ ਫੋਨ ਚੱਕਦਾ।
ਕਹਿੰਦਾ ਹੋਊਗਾ ਕੋਈ ਹੋਰ ਸਵਾਲ ਨਾ ਪਾ ਦੇ ਭੈਣ।
ਦਵਾਉਣ ਨਹੀਂ ਦਿੰਦੀ ਦਵਾਈ।
ਪੈਨਸ਼ਨ ਲੁਕੋ ਕੇ ਰੱਖ ਲਿਆ ਕਰਨਾ।
ਉਹ ਤਾਂ ਉਹਦੀ ਲੈ ਜਾਂਦੇ ਖੋ ਕੇ ਮੈਥੋਂ।
ਨਾਲ ਜਾਂਦੇ ਹੁੰਦੇ ਆ?
ਹੈਂ?
ਨਾਲ ਜਾਂਦੇ ਕਢਾਉਣ ਕਿ ਇਕੱਲੇ ਕਢਾ ਕੇ ਲਿਆ?
ਨਾ ਜੀ, ਮੈਂ ਘਰੇ ਲਿਆ ਨਹੀਂ ਹੋਇਆ, ਬੈਠਣੀ ਨਹੀਂ ਦਿੰਦੀ ਉਹਦੀ, ਨਾ ਚਾਹ ਨਾ ਪਾਣੀ, ਕੁਛ ਨਹੀਂ ਪੁੱਛਦੀ ਮੈਨੂੰ ਤਾਂ ਆਈ ਨੂੰ। ਜੇ ਮੈਂ ਹੁਣ ਮਨਜੀਤ ਨੂੰ ਕਹਿੰਦੀ, ਉਹਦੇ ਨਾਲ ਨਹੀਂ ਗੱਲ ਕਰਨ ਦਿੰਦੀ ਹੈਗੀ, ਕੁਛ ਨਹੀਂ ਕਰਨ ਦਿੰਦੀ ਮੈਨੂੰ ਤਾਂ।
ਕੋਈ ਨਾ, ਤੂੰ ਆਪਦੀ ਦਵਾਈ ਬੂਟੀ ਤਾਂ ਪਹਿਲਾਂ ਚ ਉਹ ਕਰਾ ਲਿਆ ਕਰ। ਇਹਨਾਂ ਨੂੰ ਕਹਿ ਦਿਆ ਕਰ ਵੀ ਮੈਨੂੰ ਹੁਣੀ ਲੈ ਦਿਓ ਪੈਨਸ਼ਨ ਵੇਲੇ, ਜਦੋਂ ਤੇਰੀ ਪੈਨਸ਼ਨ ਆਉਂਦੀ ਆ ਉਦੋਂ ਪਹਿਲਾਂ ਚ ਦਵਾਈ।
ਡਾਕਟਰ ਦਵਾਈ ਦਿੰਦਾ ਨਹੀਂ ਮੈਨੂੰ, ਅੱਗੇ ਕਈ ਵਾਰਾਂ ਲਈ, ਹੁਣ ਆਈ ਰੋਜ਼ ਦਵਾਈ ਡਾਕਟਰ ਦੀ ਦਵਾਈ ਮੈਂ ਬਿਨਾਂ ਪੈਸੇ ਕਦੋਂ ਦਿੰਦਾ ਗਾ?
ਹਾਂ, ਉਹ ਤਾਂ ਹੈਗਾ।
ਉਹ ਤਾਂ ਤੂੰ ਮੌਕੇ ਤੇ ਆ ਗਈ, ਬਲੱਡ ਵੱਧ ਗਿਆ ਮੇਰਾ, ਗੋਡੇ ਦੁਖਣ ਲੱਗ ਗਏ।
ਅੱਛਾ, ਤੇ ਫਿਰ ਤੂੰ ਫੋਨ ਕਰਾ ਦਿੰਦੀ ਮੈਨੂੰ, ਗੱਲ ਕਰ ਲੈਂਦੀ ਮੇਰੇ ਨਾਲ, ਮੈਂ ਆ ਜਾਂਦੀ।
ਹਾਂ, ਫੋਨ ਕਰਨ ਨਹੀਂ ਦਿੰਦੀ ਮੈਂ, ਮੇਰੇ ਕੋਲ ਫੋਨ ਹੀ ਹੈ ਨਹੀਂਗਾ।
ਨੰਬਰ ਤੈਨੂੰ ਲਿਖ ਕੇ ਦੇ ਜਾਨੀ ਆ।
ਫੋਨ ਹੀ ਹੈ ਨਹੀਂ, ਨੰਬਰ ਤਾਂ ਲਿਖ ਕੇ ਦੇ ਜਾਏਗੀ।
ਤੂੰ ਫੋਨ ਰੱਖ ਲਾ ਆਪਦਾ ਕੋਈ ਛੋਟਾ ਜਿਹਾ,
ਦੇਖੂੰਗੀ ਪੁੱਤ, ਫਿਰ ਜੇ ਲੈ ਲੂੰਗੀ ਕੋਈ, ਪੈਸੇ ਹੀ ਨਹੀਂ ਹੈਗੇ ਜੇ ਮੇਰੇ ਕੋਲੇ।
ਛੋਟਾ ਰੱਖ ਲੈ ਕੇਰਾ।
ਇਹਨੇ ਦੇਖੂੰਗੀ ਫਿਰ ਮੈਂ।
ਹੋਰ ਗੱਲ ਗੁੱਲ ਕਰੀ ਜਾਂਦੀ ਆ, ਦੁੱਖ ਦੇ ਸੁੱਖ ਦੇ ਫੋਨ ਲਾਇਆ ਜਾਂਦਾ।
ਮੈਂ ਤਾਂ ਕੁਛ ਨਹੀਂ ਕਰਨ ਦਿੰਦੀ। ਪੁਰਾਣੀਆਂ ਦਵਾਈਆਂ ਜਿਹੜੇ ਘਰੇ ਪਈਆਂ ਨੇ, ਕਹਿੰਦੀ ਉਹ ਲੈ ਲੈ ਡੇਟ ਟੱਪੀ ਵਾਲੀਆਂ ਵੀ ਮਰ ਜੂ।
ਉਹ ਤਾਂ ਫਿਰ ਤੂੰ ਟਾਈਮ ਤੇ ਲੈਤੀ ਨਹੀਂ ਹੋਣੀ ਦਵਾਈ, ਡੇਟ ਲੰਘ ਗਈ ਹੋਊ ਤੇਰੀ।
ਉਹ ਤਾਂ ਕਹਿੰਦੀ ਮਰ ਜੂਗੀ ਪਰੇ, ਹੁਣ ਤਾਂ ਆਏ ਹੈਗਾ। ਇਹ ਤਾਂ ਜਿਹਨਾਂ ਮੇਰੇ ਕੁੜੀਆਂ ਦੋ ਹੁੰਦੀਆਂ ਵਿਆਹ ਕੇ ਤੋਰ ਦਿੰਦੀ, ਇੱਕ ਨੂੰ ਘਰੇ ਰੱਖ ਲੈਂਦੀ। ਮੁੰਡਿਆਂ ਦਾ ਕੀ ਫਾਇਦਾ ਹੈ?
ਉਹ ਤਾਂ ਹੈਗਾ, ਜਦੋਂ ਆਹ ਕੁਛ ਦੇਖਣ ਨੂੰ ਹੀ ਮਿਲੀ ਜਾਂਦਾ, ਹੋਰ ਦਵਾਈ ਵੀ ਨਹੀਂ ਦਵਾ ਸਕਦੇ ਟਾਈਮ ਤੇ।
ਹਾਂ, ਉਹ ਤਾਂ ਉਹਦੇ ਘਰ ਵਾਲੀ ਦੇ ਮਗਰ ਲੱਗ ਰਿਹਾ ਹੈਗਾ ਹੁਣ।
ਵਧੀਆ ਪੈਨਸ਼ਨ ਆਉਂਦੀ ਆ ਤੇਰੀ, ਇੰਨੇ ਵਧੀਆ ਬਾਈ, ਵਧੀਆ ਬਾਈ ਦਾ ਉਹ ਹੈਗਾ ਡਿਊਟੀ ਹੈਗੀ, ਵਧੀਆ ਤਨਖਾਹ ਆਉਂਦੀ ਹੈਗੀ, ਫੇਰ ਵੀ ਨਹੀਂ ਟਾਈਮ ਤੇ ਦਵਾਈ ਦਵਾ ਸਕਦੇਗੇ।
ਫਿਰ ਹੁਣ ਮੈਂ ਕੀ ਕਰਾਂ? ਪਹਿਲੇ ਹੀ ਲੈ ਜਾਂਦੀ ਹੈ ਇੱਥੋਂ ਹੋ ਕੇ ਦਵਾਈ, ਮੈਨੂੰ ਦਵਾਉਂਦੇ ਨਹੀਂ ਹੈਗੇ।
ਹੋਰ ਜੰਮਿਆ ਪਾਲਿਆ, ਪੜ੍ਹਾਇਆ ਲਿਖਾਇਆ, ਐਡੇ ਵੱਡੇ ਕਰਿਆਗਾ।
ਤਾਂ ਹੀ ਤੇ ਫਿਰ ਮੈਂ ਕਹਿੰਦੀ ਹਾਂ ਤਨਾ ਹੀ ਹੁੰਦੇ।
ਉਹ ਤਾਂ ਹੈਗਾ।
ਬਾਅਦ ਚ ਨਹੀਂ ਕੋਈ ਕਦਰ ਕਰਦਾ।
ਹੁਣ ਆਈ ਨਹੀਂ ਪਤਾ 2 ਮਹੀਨਿਆਂ ਨੂੰ ਹੋ ਜਾਏ ਤਾਂ ਮੇਰਾ ਆਈ ਨਹੀਂ ਪਤਾ ਅੰਦਰ ਕੀ ਬਣ ਗਿਆ, ਜੋ ਕੋਈ ਦਵਾਈ ਨਹੀਂ ਦਵਾਉਂਦਾ ਮੈਨੂੰ।
ਦਵਾਈ ਤਾਂ ਤੂੰ ਲਿਆ ਕਰ ਟਾਈਮ ਤੇ, ਕਿਹਾ ਕਰ ਇਹਨਾਂ ਨੂੰ, ਕੁਛ ਨਹੀਂ ਹੁੰਦਾ, ਲੜ ਝਗੜ ਕੇ ਜਿਵੇਂ ਮਰਜ਼ੀ ਕਰਿਆ ਕਰ, ਦਵਾਈ ਆਪਦੀ ਟਾਈਮ ਤੇ ਲਿਆ ਕਰ ਤੂੰ ਦਵਾਈ ਨਾਲ।
ਮੁਝੇ ਕੋਈ ਪੈਸੇ ਨਹੀਂ ਦਿੰਦਾ ਮੈਨੂੰ।
ਪੈਸੇ ਲਿਆ ਕਰ, ਕਿਸੇ ਨਾ ਕਿਸੇ ਬਹਾਨੇ ਲਿਆ ਕਰ। ਤਾਂ ਕਿਵੇਂ ਨਾ ਦੇਣ ਪੈਸੇ, ਮੈਂ ਕਹਿ ਕੇ ਜਾਊਂਗੀ ਭਾਈ ਪੈਸੇ ਦਿਆ ਕਰੋ ਬੇਬੇ ਨੂੰ।
ਹਾਂ, ਤੂੰ ਕਹਿ ਕੇ ਜਾਈ ਹੁਣ, ਪਰਮਜੀਤ ਨੂੰ ਲੜ ਕੇ ਜਾਈ।
ਹੋਰ ਦਵਾਈ ਬੂਟੀ ਟਾਈਮ ਤੇ ਦਵਾਇਆ ਕਰੋ, ਮੈਂ ਕਹਿ ਕੇ ਜਾਊਂਗੀ ਉਹਨਾਂ ਨੂੰ।
ਮੇਰਾ ਤਾਂ ਬੁਰਾ ਹਾਲ ਹੋਇਆ ਪਿਆ।
ਉਹਨੇ ਤਾਂ ਚੱਜ ਨਾਲ ਬੁਲਾਇਆ ਵੀ ਨਹੀਂ ਮੈਨੂੰ, ਦੂਰੋਂ ਸਤਿ ਸ੍ਰੀ ਅਕਾਲ ਬੁਲਾਤੀ ਬਸ ਠੀਕ ਆ। ਹੁਣ ਤਾਂ ਪਾਣੀ ਦੀ ਘੁੱਟ ਵੀ ਨੀ ਫੜਾਉਣ ਆਈ ਵੀ ਚੱਲ ਕੁੜੀ ਆਈ ਆ, ਮੈਂ ਪਾਣੀ ਦੇ ਦਾਂ।
ਉਹ ਤਾਂ ਹੈ ਨਹੀਂ ਜੱਜ ਦੀ। ਪਰਮਜੀਤ ਤਾਂ ਮੁੰਡਿਆਂ ਨਾਲ ਨਹੀਂ ਗੱਲ ਕਰਨ ਦੀ, ਬਾਹਲੀ ਭੈੜੀ ਆ, ਕੁਛ ਨਹੀਂ ਕਰਨ ਦੀ ਮੈਨੂੰ ਤਾਂ।
ਪਾਣੀ ਵੀ ਨੀ ਦੇਣ ਆਈ ਵੀ ਚੱਲ ਉਧਰੋਂ ਆਈ ਆ, ਇੰਨੀ ਗਰਮੀ ਆ।
ਕਦੇ ਕਹਿੰਦੀ ਉਹ ਕੰਮ ਕਰ ਲੈ, ਕਦੇ ਕਹਿੰਦੀ ਉਹ ਕੰਮ ਕਰ ਲੈ। ਜੇ ਮੈਂ ਬਿਮਾਰ ਆ, ਉਹਨੂੰ ਕੰਮ ਕਿੱਥੋਂ ਕਰਕੇ ਦੇ ਦਾਂ?
ਉਹ ਤਾਂ ਹੋ ਹੁਣ ਤੈਨੂੰ ਦਵਾਈ ਤਾਂ ਟਾਈਮ ਤੇ ਦਵਾਉਂਦੇ ਨੀ, ਕੰਮ ਤੂੰ ਕਿੱਧਰੋਂ ਕਰਦਾ? ਪੈਸੇ ਤਾਂ ਤੇਥੋਂ ਪਹਿਲੀਆਂ ਚ ਖੋਹ ਲੈਂਦੇ ਹੈਗੇ।
ਕੰਮ ਕਰ ਲੈ, ਕੰਮ ਕਰ ਲੈ। ਕਦੇ ਮੇਰੇ ਮੂਹਰੇ ਪਾ, ਕਦੇ ਕਦੇ ਕੋਈ ਸੰਨੀ ਪਾ ਦੇ, ਕਦੇ ਕਦੇ ਭਾਂਡੇ ਮਾਂਜ ਲਾ। ਮੈਥੋਂ ਤਾਂ ਹੁੰਦਾ ਨਹੀਂ ਹੁਣ ਕੰਮ।
ਤੂੰ ਜਵਾਬ ਦੇ ਦਿਆ ਕਰ ਬਸ, ਕਰਿਆ ਨਾ ਕਰ, ਆਪੇ ਕਰੂਗੀ ਆਪਦਾ।
ਕਦੇ ਕੱਪੜੇ ਇਕੱਠੇ ਕਰ ਦੂੰਗੀ, ਧੋ ਲਾ। ਮੈਂ ਤਾਂ ਨਹੀਂ ਕੋਈ ਧੋਤੇ ਜਾਂਦੇ ਹੈਗੇ ਜਦੋਂ।
ਆਪੇ ਕਰੀ ਜਾਊਗੀ ਆਪਦਾ ਕੰਮ, ਉਹਦਾ ਕੰਮ ਹੈਗਾ, ਚਾਹੇ ਲੇਟ ਕਰੇ ਚਾਹੇ ਵੇਲੇ ਕਰੇ ਕਵੇਲੇ ਕਰੇ, ਤੂੰ ਨੀ ਕੰਮ ਕਰਨਾ ਹੈਗਾ ਬਸ। ਉਹਨੂੰ ਕਹਿ ਦਿਆ ਕਰ ਕਿ ਮੈਥੋਂ ਨੀ ਹੁੰਦਾ ਗਾ। ਰੋਟੀ ਤਾਂ ਤੈਨੂੰ ਦੇਈ ਦਊਗੀ।
ਮੈਂ ਤਾਂ ਕਹਿਤਾ ਉਹਨੂੰ, ਮੈਂ ਕਿਹਾ ਮੈਂ ਗੁਆਂਢੀਆਂ ਦੇ ਪੈਸੇ ਫੜ ਲੈਣੇ ਜਾਈਆਂ ਦੀ, ਮੈਨੂੰ ਕਹਿੰਦੀ ਲੈ।
ਫਿਰ ਤੇ ਤੈਨੂੰ ਨੀ ਦਿੰਦੇ ਹੈਗੇ, ਗੁਆਂਢੀਆਂ ਤੋਂ ਹੀ ਮੰਗਣੇ ਪੈਣਗੇ। ਤੈਨੂੰ ਦੇ ਦਿਆ ਕਰਨ ਫਿਰ ਪੈਸੇ।
ਕੁਛ ਨਹੀਂ, ਨਾਲੇ ਘਰੋਂ ਨਹੀਂ ਦਿੰਦੇ ਨੇ, ਗੁਆਂਢੀਆਂ ਦੇ ਨਹੀਂ।
ਉਹ ਤਾਂ ਫੜ ਕੇ ਰੱਖ ਲੈਂਦੇ ਆ ਪਹਿਲੀਆਂ ਚ, ਫਿਰ ਗੁਆਂਢੀਆਂ ਦਾ ਅਹਿਸਾਨ ਕਰਾਉਣਾ ਪਊਗਾ।
ਪਹਿਲੀਆਂ ਜੀ ਲੈ ਜਾਂਦੀ ਖੋ ਕੇ, ਉਹਦੀ ਲੈ ਜਾਂਦੀ ਹੈ।
ਉਰੇ ਆ ਜਾ ਮਾੜਾ ਜਿਹਾ।
ਕੀ ਹੈ? ਸੰਨੀ ਲਾ ਕੇ ਹਟੀ ਆ ਭੈਣੇ, ਬੱਦਲ ਆਉਂਦਾ ਚੜਿਆ, ਹਨੇਰੀ ਆਈ ਜਾਂਦੀ।
ਕੋਈ ਨਾ, ਕਰ ਲਈ ਕੰਮ ਤਾਂ, ਮੈਂ ਵੀ ਜਾਣਾ ਬਸ ਘੰਟਾ ਅੱਧਾ ਘੰਟਾ ਰੁਕੂੰਗੀ।
ਪਾਣੀ ਲਿਆ ਕੇ ਦੇਵਾਂ? ਪਾਣੀ ਲਿਆ ਕੇ ਦੇਵਾਂ ਕਿ ਪੀ ਲੈ?
ਨਾ, ਪਾਣੀ ਤਾਂ ਮੈਂ ਬਸ ਪਾਣੀ ਤੋਂ ਤਾਂ ਰੱਜੀ ਤਿਹਾਈ। ਮੇਰੀ ਮਾਂ ਨੂੰ ਦੇ ਦਿਆ ਕਰੋ ਪਾਣੀ।
ਤੂੰ ਕਿਵੇਂ ਆਈ ਅੱਜ?
ਹੈਂ?
ਕਿਵੇਂ ਆਈ ਅੱਜ?
ਮੈਂ ਇੱਥੇ ਬਹਿਣੀ ਵਾਲੇ ਕਿਸੇ ਨਾਲ ਭੋਗ ਤੇ ਆਈ ਸੀਗੀ।
ਅੱਛਾ।
ਬਹਿ ਜਾ, ਆ ਜਾ।
ਕੋਈ ਨਾ, ਬਸ ਬੈਠੀ, ਮੇਰੇ ਤਾਂ ਕੰਮ ਪਏ ਨੇ ਸਾਰੇ।
ਪਾਣੀ ਤਾਂ ਨਹੀਂ ਮੈਂ ਪੀਣਾ ਬਸ, ਪਾਣੀ ਤੋਂ ਤਾਂ ਮੈਂ ਰੱਜੀ ਤਿਹਾਈ ਤੁਹਾਡੇ ਤੋਂ। ਤੇ ਮੇਰੀ ਮਾਂ ਨੂੰ ਟਾਈਮ ਤੇ ਦਵਾਈ ਬੂਟੀ ਪਾਣੀ ਤਾਂ ਨਹੀਂ ਦੇ ਦਿਆ ਕਰੋ।
ਕਿਉਂ, ਤੇਰੀ ਮਾਂ ਭੁੱਖੀ ਮਰਦੀ ਐ?
ਹੋਰ ਕਹਿੰਦੀ ਦਵਾਈ ਬੂਟੀ ਨਹੀਂ ਮਿਲਦੀ ਹੈਗੀ ਮੈਨੂੰ, ਦਵਾਈ ਦਵਾਇਆ ਕਰੋ ਬਈ ਟਾਈਮ ਤੇ ਨਾ।
ਅੱਛਾ, ਹੁਣ ਤੂੰ ਦੱਸੇਂਗੀ ਸਾਨੂੰ ਵੀ ਇਹਨੂੰ ਦਵਾਈ ਬੂਟੀ ਦਵਾਉਣੀ ਹੈ ਕਿ ਕਿਉਂ, ਕੀ ਗੱਲ, ਕੀ ਨਹੀਂ ਮਿਲਦਾ? ਦੇਖ ਨਾ, ਝੋਲੇ ਭਰੇ ਪਏ ਨੇ ਤੇਰੀ ਮਾਂ ਦੇ ਦਵਾਈਆਂ ਦੇ।
ਇਹ ਤਾਂ ਕਹਿੰਦੀ ਮੈਂ ਇੰਨਾ ਬਿਮਾਰ ਹੋਈ ਪਈ ਆ।
ਇਹ ਤਾਂ ਸੌ ਕੁਛ ਕਹੂਗੀ।
ਨਹੀਂ, ਹਾਲਤ ਹੀ ਦਿਸੀ ਜਾਂਦੀ ਆ, ਸਰੀਰ ਅੱਗੇ ਨਾਲ ਦੇਖ ਕਿੰਨਾ ਡਾਊਨ ਹੋਇਆ ਪਿਆ ਗਾ ਇਹਦਾ, ਪਹਿਲਾਂ ਵਾਲੀ ਤਾਂ ਰਹੀ ਨਹੀਂ ਹੈਗੀ ਇਹ।
ਐ ਬਾਹਲਾ ਸਰੀਰ ਦਾ ਤੂੰ ਨਾਲ ਲੈ ਜਾ ਉਹਦੀ ਮਾਂ ਨੂੰ।
ਬਥੇਰਾ 2 ਮਹੀਨੇ ਲਾ ਕੇ ਆਈ ਹੈ ਮੇਰੇ ਕੋਲ, 2 ਮਹੀਨੇ ਮਾਸੀ ਕੋਲ ਲਾ ਕੇ ਆਈ ਹੈ ਇਹ।
ਫਿਰ 2 ਮਹੀਨੇ ਰੱਖ ਲਈ, ਫੇਰ ਇਹੀ ਘਰ ਓਟੇ, ਐਸੇ ਘਰ ਨੇ ਓਟੀ ਐ, ਹੋਰ ਕੋਈ ਉੱਠਦਾ ਵੀ ਨਹੀਂ। 2 ਮਹੀਨੇ ਰੱਖ ਲੇਗੀ, 4 ਮਹੀਨੇ ਰੱਖ ਲੇਗੀ, ਆਹੀ ਘਰ ਕੰਮ ਆਊਗਾ।
ਹੱਕ ਤਾਂ ਤੁਹਾਡਾ ਹੀ ਆ, ਹੱਕ ਤਾਂ ਤੁਹਾਡਾ ਹੀ।
ਥੋੜੀ ਚੰਗੀ ਮੱਤ ਦੇ ਕੇ ਜਾਇਆ ਕਰ।
ਨਹੀਂ ਭਾਬੀ, ਹੱਕ ਤਾਂ ਤੁਹਾਡਾ ਹੀ ਆ ਸਾਂਭਣ ਦਾ। ਜਦੋਂ ਇਹਦੀ ਜ਼ਮੀਨ ਵਾਹੁਣੇ, ਜਦੋਂ ਤੁਸੀਂ ਇਹਦੀ ਜ਼ਮੀਨ ਵਾਹੁਣੇ ਕਰਦੇ ਹੋ, ਹਿੱਸਾ ਤੁਹਾਡੇ ਕੋਲੇ ਆ ਇਹਦਾ, ਫਿਰ ਤੁਸੀਂ ਸਾਂਭੋਗੇ।
ਫਿਰ ਅਸੀਂ ਹੁਣ ਇਹਨੂੰ ਦਵਾਈ ਦਵਾਈ ਤਾਂ ਜਾਂਦੇ ਆ। ਨਹੀਂ, ਇਹਨੂੰ ਕੱਪੜਾ ਲੀੜਾ ਨੀ ਦਿੰਦੇ ਕਿ ਰੋਟੀ ਨਹੀਂ ਦਿੰਦੇ ਕਿ ਦਵਾਈ? 5000 ਹੋਇਆ ਪਿਆ ਡਾਕਟਰ ਦਾ, ਦੇਖ ਕੇ ਆਵੇ ਭਾਈ।
ਕੁੜੀਆਂ ਦਾ ਤਾਂ ਹੱਕ, ਕੁੜੀਆਂ ਦਾ ਤਾਂ ਨਹੀਂ ਭਾਬੀ, ਕੁੜੀਆਂ ਦਾ ਤਾਂ ਹੱਕ ਹੀ ਨਹੀਂ ਹੁੰਦਾ ਸਾਂਭਣ ਦਾ ਮਾਂ ਨੂੰ, ਭਰਾ ਦਾ ਹੀ ਹੱਕ ਹੁੰਦਾ ਗਾ।
ਅਸ ਤਾਂ ਇੱਕ ਭੋਰਾ ਦਵਾਈ ਨਹੀਂ ਲਿਆਂਦੀ ਕਦੇ। ਫਿਰ ਤੇਰਾ ਤਾਂ ਹੱਕ ਹੀ ਨਹੀਂ ਬੋਲਣ ਦਾ ਵਿੱਚ।
ਫਿਰ ਜਦੋਂ ਇਹਨੂੰ ਦਵਾਈ ਬੂਟੀ ਨਹੀਂ ਮਿਲਦੀ, ਦੁਖੀ ਆ ਇਹ ਫਿਰ।
ਸਭ ਕੁਝ ਮਿਲਦਾ ਹੈ, ਮਸਤੀ ਹੈ ਇਹ। ਖੋਲ ਕੇ ਅਲਮਾਰੀ, ਉਹ ਚ ਦੇਖ, ਝੋਲਾ ਭਰਿਆ ਪਿਆ ਦਵਾਈਆਂ ਦਾ।
ਉਹ ਡੇਟ ਲੰਘੀ ਹੋਈ ਆ ਸਾਰੀਆਂ ਦੀ।
ਦਵਾਈਆਂ ਦੇ ਹੀ ਰਹਿੰਦੀ ਹੈ ਸਾਰਾ ਦਿਨ, ਅੱਗ ਲੱਗੀ ਇਹਨੂੰ ਤਾਂ। ਦਵਾਈਆਂ ਇਹਨਾਂ ਦੀਆਂ ਸਾਥੋਂ ਪੂਰੀਆਂ ਹੋਈਆਂ ਭੈਣੇ, ਸਾਥੋਂ ਨਹੀਂ ਪੂਰੀਆਂ ਹੁੰਦੀਆਂ ਇਹਦੀਆਂ ਦਵਾਈਆਂ।
ਮੈਂ ਦਿਖਾਏ ਬੋਲਦੀ ਐ ਨਾ ਮਰਿਆ ਚ ਨਾ ਜਿਉਂਦੇ ਚ ਮੈਂ ਤਾਂ।
ਬੋਲਦੀ ਆ। ਆ ਹੁਣ ਫਿਰ ਤੁਰ ਕੇ ਆ ਗਈ, ਕਦੇ ਕਿਸੇ ਨਾਲ ਭੌਲ ਤੇ ਬਾਗੀ, ਕਦੇ ਕਿਸੇ ਦੇ ਕੋਲੇ ਕੱਛਣ ਬਾਗੀ। ਘਰੇ ਆਉਂਦੀ ਤਾਂ ਉੱਥੇ ਬਾਹਰੋਂ ਵੜਦੀ ਤੇ ਮੇਰੇ ਗਿੱਟੇ ਦੁਖਦੇ ਆ, ਮੇਰੇ ਗੋਡੇ ਦੁਖਦੇ ਆ, ਜਾਨ ਖਾ ਲੈਂਦੀ ਆ ਘਰੇ ਵੜਦੀ ਸਾਡੀ।
ਮਨਪ੍ਰੀਤ, ਜਾਣਾ ਵੀ ਪੈਂਦਾ ਫਿਰ।
ਨਾ ਕੰਮ ਕਰੇ ਨਾ ਕਰਨ ਦੇਵੇ ਸਾਨੂੰ।
ਐਂ ਤਾਂ ਫਿਰ ਹੁਣ ਜਾਣਾ ਹੀ ਪੈਂਦਾਗਾ, ਜੇ ਆਪ ਨਹੀਂ ਜਾਵਾਂਗੇ ਫਿਰ ਆਪਣੇ ਕੌਣ ਆਊਗਾ?
ਕਿਉਂ, ਅਸੀਂ ਹੈਗੇ ਆ ਜਾਣ ਵਾਲੇ? ਇਹਦੇ ਜਾਏ ਬਿਨਾਂ ਕਿਤੇ ਸਰਦਾ ਹੀ ਨਹੀਂ। ਜਦੋਂ ਤੇ ਤੁਰੀ ਦਾ ਨਹੀਂ ਪੰਗੇ ਕਰ ਲੈਂਦੀ ਆ ਇਹ।
ਇਹ ਨਹੀਂ ਜਾਂਦੀਆਂ ਕਿਸੇ ਦੇ।
ਘਰੇ ਤਾਂ ਦੋ ਭਾਂਡੇ 'ਚ ਹੱਥ ਨਹੀਂ ਮਾਰ ਸਕਦੀ ਇਹ।
ਫਿਰ ਜਿੰਨਾ ਟਾਈਮ ਤੂੰ ਹੈਗੀ ਆ ਤੂੰ ਹੀ ਜਾਏਂਗੀ, ਉਹਨਾਂ ਟਾਈਮ ਤਾਂ ਤੈਨੂੰ ਜਾਣਾ ਪਊਗਾ।
ਆਥਣੇ ਰੋਟੀਆਂ ਮਸਾਂ ਲਾਉਂਦੀ ਐ, ਟੱਪਦੀ ਟਪਾਉਂਦੀ ਚਾਰ ਰੋਟੀਆਂ ਜੇ ਕਹਿੰਦਾ ਨਹੀਂ ਮਸਾਂ ਲਾਉਂਦੀ ਐ। ਮੈਥੋਂ ਪੱਕਦੀਆਂ ਨਹੀਂ, ਸਾਰੇ ਪਿੰਡ ਕੋਲੇ ਦੱਸਦੀ ਐ, ਮੈਥੋਂ ਪੱਕਦੀਆਂ ਨਹੀਂ।
ਜੇ ਮੈਂ ਬਿਮਾਰ ਹੋਈ ਪਿਆ ਤਾਂ ਕੰਮ ਕਿੱਥੋਂ ਕਰਦਿਆਂ?
ਨਾ ਬਈ, ਕੰਮ ਤਾਂ ਨਾ ਇਹ ਤੋਂ ਕਰਾਇਆ ਕਰੋ ਹੁਣ, ਕੰਮ ਕਰਨ ਵਾਲਾ ਸਰੀਰ ਕਿੱਥੇ ਰਹਿ ਗਿਆ ਹੁਣ ਇਹਦਾ?
ਰੋਟੀਆਂ ਦਾ ਉਹੀ ਚਾਰ ਕੇ ਫਾਹਾ ਪੈਂਦਾ ਹੈ।
ਇੰਨੀ ਤਾਂ ਬਿਮਾਰ ਠਮਾਰ ਰਹਿੰਦੀ ਆ,
ਆਹੋ ਕਾਹਨੂੰ ਰਿਹਾ, ਮੇਰਾ ਹੀ ਸਰੀਰ ਹੈ, ਮੈਂ ਹੀ ਦਿੰਦੀ ਹਾਂ ਸਭ ਨੂੰ। ਪਸ਼ੂ ਸਾਂਭਦੀਆਂ ਨੇ, ਗੋਹੇ ਕੂੜੇ ਦਾ ਕਰਦੀਆਂ ਨੇ, ਚੁੱਲ੍ਹੇ ਦਾ ਕਰਦੀ ਆ, ਮੈਂ ਕੀ ਕਰਾਂ ਭਾਈ?
ਇੰਨੀਆਂ ਇਹਦੀਆਂ ਦਵਾਈਆਂ ਚੱਲਦੀਆਂ ਦੇਸਾਂ ਦੀਆਂ, ਆਪ ਹੀ ਕਹਿੰਦੇ ਹੋ ਥੱਬਾ ਭਰਿਆ ਪਿਆ ਦਵਾਈਆਂ ਦਾ, ਫਿਰ ਦਵਾਈਆਂ ਹੀ ਲਈ ਜਾਂਦੀ ਆ ਇਹ।
ਮੇਰੇ ਤਾਂ ਜਾਨ ਸਾਰਾ ਦਿਨ ਖਾ ਲੈਂਦੀ ਆ, ਮੇਰੇ ਨਾਲ ਲਾਤੀ ਰੋਟੀ ਸਿਆਪਾ, ਇਹ ਸਾਰੇ ਖਹਿੜਾ ਛੁਡਾ ਗਏ, ਮੈਂ ਕੀ ਕਰਾਂ?
ਤੁਹਾਨੂੰ ਤਾਂ ਸਾਂਭਣੀ ਪਊਗੀ ਫਿਰ ਹੁਣ, ਹੱਕ ਤੁਹਾਡਾ ਹੀ ਆ ਸਾਂਭਣ ਦਾ।
ਮੇਰੀ ਜਾਨ ਨੂੰ ਸਿਆਪਾ ਹੋ ਗਿਆ, ਕੰਡੇ ਮੈਂ ਹੀ ਬੀਜੇ ਇਹਦੇ।
ਮੈਂ ਕੀ ਕਰਾਂ, ਮੈਂ 2 ਮਹੀਨੇ ਪਹਿਲਾਂ ਸਾਂਭ ਲਈ, ਹੁਣ ਮੈਂ ਦੱਸ ਆਪਦਾ ਘਰ ਸਾਂਭਾਂ ਕਿ ਉਹੀ ਗੱਲ ਤੁਹਾਡਾ ਕੰਮ ਉਹ ਕਰਾਂ?
ਤੈਨੂੰ ਤਾਂ ਲੋੜ ਹੀ ਨਹੀਂ ਫਿਰ ਪੰਗੇ ਕਿਉਂ ਲੈਣੀ ਹੈ ਤੂੰ ਭਾਈ ਆ ਕੇ? ਤੂੰ ਤਾਂ ਮੇਰੇ ਨਾਲ ਵੱਧ ਘੱਟ ਨਾ ਬੋਲ, ਠੀਕ ਹੈ?
ਫਿਰ ਇਹਨੂੰ ਟਾਈਮ ਤੇ
ਵੀ ਇਹਦੇ ਪਿੱਛੇ ਮੇਰੇ ਨਾਲ ਕੌੜੇ ਤੂੰ ਮੇਰਾ ਤੋੜ।
ਦਵਾਈ ਇਹਨੂੰ ਟਾਈਮ ਤੇ ਦਵਾਇਆ ਕਰੋ ਫਿਰ।
ਇਹ ਤਾਂ ਸਾਰੀ ਉਮਰ ਹੀ ਇਹ ਤਾਂ ਹੀ ਲੰਘੂਗੀ। ਇਹਦੀ ਪਹਿਲਾਂ ਵੀ ਐਂ ਲੰਘੀ ਹੈ ਇਕੱਠ 'ਚ, ਦਰਾਣੀਆਂ ਜਠਾਣੀਆਂ ਨਾਲ ਵੀ ਐਂ ਕਰਦੀ ਸੀ, ਮੇਰੇ ਨਾਲ ਵੀ ਐਂ ਕਰਦੀ ਹੈ।
ਇਹ ਗਾਣੇ ਵੀ ਸੁਣਦੀਆਂ ਨਹੀਂ ਮਾਂ ਦੀ ਗੱਲ।
ਮੈਨੂੰ ਤਾਂ ਸੁਣਨੀ ਪਊਗੀ ਬਈ ਫਿਰ, ਮੇਰੇ ਤਾਂ ਮਾਂ ਗਈ, ਤੇਰੀ ਤਾਂ ਸੱਸ ਆ ਗਈ ਇਹ।
ਸੁਣਨੀ ਪਊ ਫਿਰ, ਐਂ ਤਾਂ ਦੱਸ ਇਹਨੂੰ ਮਾਰਦੇ ਆ ਕਿ ਕੁੱਟਦੇ ਆ ਅਸੀਂ? ਕੁੱਟਦੇ ਤਾਂ ਨਹੀਂ ਲੋਕਾਂ ਵਾਂਗੂ ਵੀ ਕੁੱਟਦੇ ਆ ਅਸੀਂ ਇਹਨੂੰ।
ਮੈਂ ਤੁਹਾਨੂੰ ਐ ਤਾਂ ਨਹੀਂ ਕਹਿੰਦੀ ਵੀ ਕੁੱਟਦੇ ਮਾਰਦੇ ਹੋ, ਮੈਂ ਤੁਹਾਨੂੰ ਐ ਕਹਿੰਦੀ ਵੀ ਟਾਈਮ ਤੇ ਬਈ ਇਹਨੂੰ ਦਵਾਈ ਬੂਟੀ ਦਵਾਇਆ ਕਰੋ, ਜਦੋਂ ਤੁਹਾਨੂੰ ਪਤਾ ਵੀ ਬਿਮਾਰ ਠਮਾਰ ਰਹਿੰਦੀ ਹੈਗੀ।
ਫੇਰ ਸਾਥੋਂ ਨਹੀਂ ਭਾਈ ਪੂਰਾ, ਸਾਥੋਂ ਤਾਂ ਪੂਰਾ ਨਹੀਂ ਆਉਂਦਾ, ਮੈਥੋਂ ਤਾਂ ਨਹੀਂ ਆਉਂਦਾ, ਠੀਕ ਆ?
100 ਰੁਪਏ ਨਾਲ ਦਵਾਈ ਆਉਂਦੀ ਹੁੰਦੀ ਆ? ਕਹਿੰਦੀ ਮੈਨੂੰ 100 ਰੁਪਏ ਦੇਤਾ
ਮੈਥੋਂ ਤਾਂ ਆਉਂਦਾ ਨਹੀਂ, ਰੋਜ਼ ਦਾ ਕੰਮ ਹੀ ਹੈ ਫਿਰ ਇਹ ਤਾਂ ਇੱਕ ਦਿਨ ਦਾ
ਇਹ ਤਾਂ
ਦਵਾਈ
ਹੋਵੇ ਉਹਦਾ ਦੇ ਦੇ।
ਮਨਪ੍ਰੀਤ ਮਨਜੀਤ ਨਾਲ ਵੀ ਨੀ ਗੱਲ ਕਰਨ ਦਿੰਦੀ ਮੈਨੂੰ।
ਪਰਸੋਂ ਇਹਦਾ ਟੈਸਟ ਕਰਾ ਕੇ ਆਈ ਆ, ਪਰਸੋਂ ਕਰਾ ਕੇ ਆਈ ਆ ਸਾਰੇ ਟੈਸਟ ਇਹ ਬਹਿਣੀ ਵਾਲ ਜਾ ਕੇ।
ਉਹ ਬਾਈ ਤਾਂ ਆਪ ਇਹਦਾ ਹੀ ਆ, ਬਾਈ ਆਪਣੀ ਗੱਲ ਕਿੱਥੇ ਸੁਣਦਾਗਾ, ਵੀਰਾਂ ਨੀ ਗੱਲ ਗੁੱਲ ਸੁਣਦਾ।
ਬਾਈ ਕੀ ਫੂਕੇ ਸਾਰਾ ਦਿਨ ਉਹਦਾ ਤਾਂ ਆਹੀ ਨਹੀਂ ਰੰਡੀ ਰੋਣਾ ਲੋਟ ਆਉਂਦਾ ਸਾਡੇ ਘਰੋਂ, ਕਦੇ ਸੁਖੀ ਦਾ ਫੋਨ
ਹਾਂ
ਇਹ ਐਂ ਬੋਲਦੀ ਐ, ਡਰ ਨਹੀਂ ਡੁੱਕਰ ਨੀ ਇਹਨੂੰ, ਮੁੰਡਾ ਤਾਂ ਡਰ ਨਹੀਂ ਹੈਗਾ।
ਹੀ ਨਹੀਂ ਗਿਆ ਉਹਨੂੰ ਵੀ ਅੱਜ ਭਾਈ ਸੁੱਖ ਸੁਨੇਹਾ ਵਾ ਗਿਆ, ਵੀ ਅੱਜ ਸੁੱਖ ਸੁਨੇਹੇ ਦਾ ਫੋਨ ਵਗ ਗਿਆ ਉਹਦੇ ਕੋਲੇ। ਇਹਦੇ ਕੋਲੇ ਤਾਂ ਆਹੀ
ਫੇ ਹੁਣ ਕੀ
ਬਸ ਤੂੰ ਆਏ
ਕੁਛ ਆ, ਦੇ ਦੇ ਉਹਨੂੰ ਫੋਨ ਲਾ ਕੇ, ਇਹਦੇ ਕੋਲ ਤਾਂ ਚੁਗਲੀਆਂ ਨੇ ਉਹਦੇ ਕੋਲੇ ਬਸ ਜਦੋਂ ਫੋਨ ਲਾ ਕੇ ਦੇ ਦਾਂਗੇ ਮਨਜੀਤ ਨੂੰ।
ਨਾ ਤੁਸੀਂ ਮੇਰੇ ਨਾਲ ਗੱਲ ਕਰਾਉਣੀ ਹੈਗਾ,
ਤੇ ਗੱਲ ਸੁਣ ਮੇਰੀ, ਮੇਰੇ ਆਖੇ ਨੀ ਲੱਗਦੀ, ਮੈਨੂੰ ਪੈਸੇ ਨਹੀਂ ਦਿੰਦੀ, ਬਸ ਆਹੀ ਕੁਛ ਕਰਨਾ ਇਹਨੇ।
ਜੇ ਮੈਂ ਕਹਦਾ ਮੈਂ
ਤੁਸੀਂ ਮੇਰੇ ਨਾਲ ਵੀ ਨਹੀਂ ਗੱਲ ਕਰਾਉਂਦੇ,
ਕਦੇ ਪੁੱਛਿਆ ਵੀ ਉਹ ਪਰਦੇਸਾਂ 'ਚ ਰਹਿੰਦਾ? ਕਦੇ ਪੁੱਛਿਆ?
ਤੁਸੀਂ ਤਾਂ ਮੇਰੇ ਨਾਲ ਵੀ ਨਹੀਂ ਗੱਲ ਕਰਾਉਂਦੇ, ਕਹਿੰਦੀ ਮੈਨੂੰ ਨੰਬਰ ਹੀ ਨੀ ਲਾ ਕੇ ਦਿੰਦੇ ਜੇ ਮੈਂ ਤੇਰੇ ਨਾਲ ਗੱਲ ਕਰਨੀ ਹੈ ਤਾਂ।
ਤੁਸੀਂ ਤਾਂ ਵਿਹਲੇ ਹੋ ਭਾਈ ਮਾਮਾ ਧੀਆਂ, ਤੁਹਾਡੇ ਨਾਲ ਕੌਣ ਬੋਲੇ? ਤੁਹਾਡੇ ਨਾਲ ਨਹੀਂ ਬੋਲੇ।
ਲੈ ਐ।
ਦੁੱਖ ਦਾ ਸੁੱਖ ਦਾ ਤਾਂ ਦੇਖਣਾ ਹੀ ਚਾਹੀਦਾ, ਗੱਲ ਕਰਾਉਣੀ ਚਾਹੀਦੀ ਹੈ ਬਈ। ਮੈਂ ਤਾਂ ਨਾ ਹੀ ਕਹਿੰਦੀ ਸੀ ਮੰਮੀ ਵੀ ਫਿਰ ਮੈਂ ਤੈਨੂੰ ਲੈ ਚੱਲਾਂ, ਤੈਨੂੰ ਦਵਾਈ ਬੂਟੀ ਤਾਂ ਟਾਈਮ ਤੇ ਦਵਾਉਂਦੇ ਨੇ, ਉੱਥੇ ਦਵਾ ਦੂੰਗੀ ਦਵਾਈ ਤੈਨੂੰ।
ਲੈ ਚੱਲ ਪੁੱਤ, ਚੱਲ ਚੱਲ।
ਹੋਰ ਨਾਲ ਤੈਨੂੰ ਆਹ ਮੋਬਾਈਲ ਮੂਲ ਚਲਾ ਕੇ ਦੇ ਦੂੰਗੀ ਨੰਬਰ ਨੂੰਬਰ, ਤੂੰ ਮੇਰੇ ਨਾਲ ਗੱਲ ਕਰ ਲਿਆ ਕਰੀ।
ਚਲੋ ਠੀਕ ਆ। ਹਾਂ, ਇਹ ਨੀ ਦਵਾਈ ਤਾਂ ਮੈਨੂੰ ਆਉਂਦੇ ਹੈਗੇ ਤਾਂ ਬਹੁਤ।
ਪਰਮਜੀਤ ਉਰੇ ਆਈ ਬਾਈ, ਤੇਰੇ ਨਾਲ ਗੱਲ ਕਰਨੀ ਹੈ ਮਾੜੀ ਜੀ।
ਕੀ ਹੈ ਹੁਣ, ਕੀ ਗੱਲ ਕਰਨੀ ਹੈ?
ਮੈਂ ਤਾਂ ਨਾ ਹੀ ਕਹਿੰਦੀ ਆ ਵੀ ਮੈਂ ਬੇਬੇ ਨੂੰ ਉੱਥੇ ਲੈ ਜਾਂਦੀ ਆ, ਦਵਾਈ ਦਵਾ ਦੂੰਗੀ ਉੱਥੇ ਮੈਂ।
ਲੈ ਜਾ ਫਿਰ, ਮੈਂ ਕਦੋਂ ਰੋਕਿਆ?
ਹੋਰ ਉੱਥੇ ਦਵਾਈ ਦਵੂਈ ਦਵਾ ਦੂੰਗੀ, ਨਾਲੇ ਇਹਨੂੰ ਲੀੜਾ ਕੱਪੜਾ ਵੀ ਤੈਨੂੰ ਮੈਂ ਉੱਥੇ ਹੀ ਸਮਾ ਦੂੰਗੀ। ਹੋਰ ਬਸ ਰਹਿ ਗਈ ਲੀੜਾ ਕੱਪੜੇ ਚੱਕਣ ਨੂੰ।
ਲੈ ਜਾ ਭੈਣੇ, ਜੇ ਦਵਾਈ ਸੋਏ ਦੀ ਪੂਰੀ ਆ ਜਾਊਗੀ ਨਾ, ਲੈ ਜਾ। ਕਿੰਨਾ ਕੁ ਚਿਰ ਰੱਖੇਂਗੀ?
ਕੋਈ ਨਾ ਮੈਂ ਦਵਾ ਦੂੰਗੀ, ਫੇਰ ਛੱਡ ਜੂਗੀ ਦਵਾ ਕੇ, ਕੇਰਾ ਕੇਰਾ ਦਵਾ ਦੂੰਗੀ।
ਅਸੀਂ ਦਵਾਈ ਦਵਾਉਂਦੇ ਨਹੀਂ ਸੀ ਇਹਨੂੰ।
ਫਿਰ ਹੁਣ ਤਾਂ ਘੇਰਾ ਦਵਾਉਣੀ ਪਊਗੀ।
ਨਹੀਂ ਫਿਰ ਇਹ ਕਾਹਦੀ ਧਮਕੀ ਮਾਰਦੇ ਹੋ ਤੁਸੀਂ ਵੀ ਦਵਾ ਮੈਂ ਉੱਥੇ ਦਵਾਈ ਦਵਾ ਦੂੰਗੀ? ਜਦੋਂ ਦਵਾਈ ਕਹਿੰਦੇ ਭਾਈ ਪੈਸੇ ਦਿੱਤੇ ਸੀ, ਦਵਾਈ ਲੈ ਆਉਂਦੀ ਪਈ ਹੈ ਦਵਾਈ, ਉਹ ਲੈ ਲੈ। ਜਿਹੜਾ ਮੈਂ ਕਿਹਾ 5000 ਡਾਕਟਰ ਦਾ ਹੋਇਆ ਪਿਆ ਭਾਈ।
ਜਦੋਂ ਉਹ ਲੈਣ ਵਾਲੀਆਂ ਹੈ ਹੀ ਨਹੀਂ, ਕਹਿੰਦੇ ਦਵਾਈਆਂ ਖਰਾਬ ਹੋਈਆਂ ਪਈਆਂ ਨੇ, ਫਿਰ ਹੁਣ ਤਾਂ ਲੈਣੀਆਂ ਪੈਣਗੀਆਂ ਨਵੀਆਂ।
ਲੈ ਜਾ ਭੈਣੇ ਫਿਰ, ਲੈ ਜਾ, ਲੈ ਜਾ, ਲੈ ਜਾ, ਵਗ ਜਾਓ, ਜਾਓ ਜਾਓ
ਚੱਲ ਉੱਠ ਮੰਮੀ, ਖੜੀ ਹੋ, ਚੱਲੀਏ ਫਿਰ।
ਚੱਲ ਤੂੰ ਤਾਂ ਹੋ ਜਾ
ਹੋਰ ਚੱਲ ਚੱਲੀਏ, ਕੱਪੜੇ ਕੁੱਪੜੇ ਤੈਨੂੰ ਮੈਂ ਆਪੇ ਉੱਥੇ ਸਮਾ ਦੂੰਗੀ।
ਜਾਓ।
ਹੋਰ
ਤੂੰ ਤਾਂ ਬਾਹਲਾ ਕੁਛ ਸਮਿਆ ਕੇ ਦੇ ਦੇਂਗੀ, ਆਹੀ ਘਰ ਕੰਮ ਆਊਗਾ।
ਮੈਂ ਤਾਂ ਧੀ ਲੈ ਜੂ ਵਿਆਹ ਕੇ ਹੁਣ।
ਕਿੰਨਾ ਕੁ ਚਿਰ ਰਹੇਂਗੀ ਧੀ ਕੋਲੇ?
ਮੈਂ ਇੱਥੇ ਆਉਂਗੀ।
ਹਾਂ, ਫਿਰ ਹੁਣ ਜਾਂਦੀ ਕਾਹਦੇ ਵਾਸਤੇ ਆ?
ਇਹਦੇ ਜ਼ਮੀਨ ਧੀ ਨੂੰ ਦੇਉ।
ਜਾਂਦੀ ਕਾਹਦੇ ਵਾਸਤੇ ਆ?
ਤੈਨੂੰ ਪਤਾ।
ਹਾਂ, ਐਂ ਦੇ ਦੇਂਗੀ ਧੀ ਨੂੰ ਜ਼ਮੀਨ, ਐਂ ਦੇਗੀ ਧੀ ਨੂੰ ਜ਼ਮੀਨ ਤੂੰ।
ਮੌਸਮ ਖਰਾਬ ਹੋ ਗਿਆ। ਪਰਮੀਤ,
ਸਤਿ ਸ਼੍ਰੀ ਅਕਾਲ ਜੀ, ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ। ਹਾਂ, ਹੁਣੀ ਆਇਆ ਮੈਂ ਤਾਂ।
ਫੋਨ ਫਾਨ ਨਹੀਂ ਕਰਿਆ ਅੱਜ ਕੋਈ ਆਉਂਦਿਆਂ ਨੇ?
ਬਸ ਇੱਥੇ ਸ੍ਰੀਨਗਰ ਤੋਂ ਗਾਹਾਂ ਮੀਂਹ ਜਿਹਾ ਪੈਣ ਲੱਗ ਗਿਆ, ਉੱਥੇ ਖੜ ਕੇ 2 ਘੰਟੇ ਤੇ ਫੋਨ ਹੋ ਗਿਆ ਬੰਦ।
ਅੱਛਾ
ਤੇ ਮੁੜ ਕੇ ਮੈਂ ਕਿਹਾ ਚੱਲ ਵੀ ਫੋਨ ਕਰਾਂ, ਚਾਰਜ ਆਉਣ ਗੱਡੀ 'ਚ ਕਰਕੇ ਲਿਆਇਆ ਫਿਰ।
ਅੱਛਾ ਅੱਛਾ ਅੱਛਾ, ਵਧੀਆ ਠੀਕ ਠਾਕ ਪਹੁੰਚ ਗਏ?
ਹਾਂ, ਵਧੀਆ ਵਧੀਆ। ਬੇਬੇ ਨਹੀਂ ਦੀਂਹਦੀ?
ਆ ਲਓ ਪਾਣੀ ਪੀ ਲਓ ਪਹਿਲਾਂ ਤੁਸੀਂ,
ਬੇਬੇ ਕਿੱਧਰ ਗਈ?
ਪਾਣੀ ਤਾਂ ਪੀ ਲਓ। ਚਾਹ ਬਣਾਵਾਂ?
ਨਾ ਨਾ, ਬਹਿ ਜਾ।
ਠਹਿਰ ਕੇ ਬਣਾਵਾਂ?
ਹਾਂ, ਬੇਬੇ ਕਿੱਧਰ ਗਈ?
ਬੇਬੇ ਤਾਂ ਕੁੜੀ ਜੀ ਆਈ ਸੀ, ਹੁਣ ਲੈ ਗਈ ਉਹਨੂੰ।
ਕਿਉਂ?
ਉਹੀ ਬਸ ਕਹਿੰਦੀ ਦਵਾਈ ਨਹੀਂ ਦਵਾਉਂਦੇ, ਐ ਨਹੀਂ ਕਰਦੇ। ਉਹ ਬਹਿਣੀ ਵਾਲਾ ਆਈ ਹੋਊਗੀ ਭੋਗ ਤੇ ਕੁੜੀ, ਤੇ ਕਹਿੰਦੀ ਮੇਰੇ ਨਾਲ ਚੱਲ ਮੈਨੂੰ, ਕਹਿੰਦੀ ਮੈਂ ਲੈ ਕੇ ਜਾਨੀ ਆ ਬੇਬੇ ਨੂੰ।
ਹੂੰ।
ਮੈਂ ਕਿਹਾ ਅਸੀਂ ਕੀ ਘਰੋਂ ਕੱਢੀ ਹੈਗੀ, ਫਿਰ ਲੈ ਜਾ। ਮੈਂ ਕਿਹਾ ਜੇ ਤੈਨੂੰ ਬਾਹਲਾ ਹੋਆਗਾ। ਕਹਿੰਦੀ ਮੈਨੂੰ ਦਵਾਈ ਨਹੀਂ ਦਵਾਉਂਦੇ ਬੇਬੇ, ਕਹਿੰਦੀ ਮੇਰੇ ਨਾਲ ਕਲੇਸ਼ ਕਰੀ ਜਾਂਦੀ ਹੈ ਇਹਨਾਂ ਦੀ।
ਲੜ ਕੇ ਗਈ ਆ?
ਹੂੰ, ਲੜ ਕੇ ਗਈ ਹੈ।
ਤੇ ਦਵਾਈ ਕਿਉਂ ਨਹੀਂ ਦਵਾਉਂਦੇ? ਇੰਨੀਆਂ ਤਾਂ ਦਵਾਈਆਂ, ਤੂੰ ਤਾਂ ਕਹਿੰਦੀ ਮੈਂ ਵੀ ਰੋਜ਼ ਦਵਾਈ ਦਵਾ ਕੇ ਲਿਆਉਣੀ ਆ।
ਉਹੀ ਤਾਂ ਗੱਲ ਆ ਫਿਰ।
ਫਿਰ ਤਾਂ ਕੰਮ ਮਾੜਾ ਹੈਗਾ। ਤੂੰ ਫੋਨ ਫਾਨ ਨਹੀਂ ਕੀਤਾ ਮਗਰ?
ਮੈਂ ਤਾਂ ਕੋਈ ਨਹੀਂ ਕਿਸੇ ਨੂੰ ਫੋਨ ਕਰਿਆ, ਮੈਂ ਕੀ ਕਰਾਂ?
ਤੂੰ ਮੋੜ ਲੈਂਦੀ ਕਿ ਨਾ?
ਮੈਂ ਤਾਂ ਕੋਈ ਨਹੀਂ ਕਿਸੇ ਨੂੰ ਮੋੜਿਆ।
ਮੈਂ ਵੀ ਫੋਨ ਕਰਦਾ ਕਰਦਾ ਬਸ ਉੱਥੋਂ ਆਇਆ ਸੀਗਾ, ਮੈਂ ਕਿਹਾ ਚੱਲ ਛੇਤੀ ਬਾਅਦ ਚ ਨਿਕਲ।
ਫਿਰ ਤੂੰ ਮਨਜੀਤ ਨੂੰ ਨਹੀਂ ਫੋਨ ਲਾ ਕੇ ਦਿੰਦੀ, ਬੇਬੇ ਕਿਹਾ ਕਰੇ ਮੈਨੂੰ ਤੂੰ ਫੋਨ ਨਹੀਂ ਲਾ ਕੇ ਦਿੰਦੀ, ਐ ਨਹੀਂ ਕਰਦੀ।
ਉੱਥੇ ਫੋਨ ਹੀ ਲੱਗਦਾ ਜਿੱਥੇ ਮੈਂ ਆਇਆਗਾ।
ਮੈਨੂੰ ਐ ਹੁੰਦਾ ਵੀ ਜਿਵੇਂ ਪਰੇਸ਼ਾਨ ਕਰਨਾ, ਆਪ ਤਾਂ ਹੈਗੇ ਆ ਤੰਗ ਇੱਥੇ, ਇਹਦਾ ਤਾਂ ਲੋਟ ਹੀ ਨਹੀਂ ਆਉਂਦਾ ਫਿਰ।
ਇਹ ਤਾਂ ਮਾੜੀ ਗੱਲ ਆ ਉਹਦੀ, ਐਂ ਬਾਗੀ। ਤੂੰ ਮਾੜਾ ਮੋਟਾ ਸੋਚਦੀ, ਤੂੰ ਇਕੱਲੀ ਰਹਿ ਗਈ ਸੀ।
ਉਹਨੂੰ ਕੀ ਹੈ, ਉਹਨੂੰ ਕੀ ਹੈ, ਕੁੜੀ ਨੂੰ ਵੀ ਸੋਚਣਾ ਚਾਹੀਦਾ ਸੀ, ਲੈ ਕੇ ਤੁਰ ਗਈ ਮੌਜ ਨਾਲ।
ਹੂੰ। ਉਧਰ ਜਸਮੀਨ ਸਕੂਲ ਗਿਆ ਹੋਊਗਾ।
ਮੈਨੂੰ ਹਜੇ ਜਾਂਦੀ ਹੋਈ ਧਮਕੀ ਦੇ ਕੇ ਗਈ ਹੈ ਜ਼ਮੀਨ ਦੀ, ਅਗੇ ਜ਼ਮੀਨ ਮੈਂ ਆਪਦੀ ਕੁੜੀ ਦੇ ਨਾਲ ਲਵਾਉਂਗੀ।
ਕੀ ਕਹਿੰਦੀ? ਕੁੜੀ ਦੇ ਨਾਲ ਲਵਾਉਂਗੇ ਨੀ?
ਹੂੰ, ਜ਼ਮੀਨ ਮੈਂ ਕਿਹਾ ਲੱਗ ਜਾਂਦੀ ਹੈ ਜ਼ਮੀਨ, ਕਿੱਥੇ ਜ਼ਮੀਨ ਦੀ ਗੱਲ, ਕਿੱਥੇ ਦਵਾਈ ਦੀ ਗੱਲ, ਪਤਾ ਹੀ ਨਹੀਂ।
ਲੈ ਐਂ ਲੱਗ ਜਾਂਦੀਆਂ ਜ਼ਮੀਨਾਂ ਕੁੜੀ ਦੇ ਨਾਲ। ਦਵਾਈਆਂ ਤੂੰ ਪਿਛਲੇ ਪਿਛਲੇ ਹਫ਼ਤੇ ਕਿਹਾ ਸੀ, ਕਹਿੰਦੀ ਮੈਂ 10,000 ਦੇ ਟੈਸਟ ਕਰਵਾ ਕੇ।
ਹਾਂ, ਦਵਾਈ ਤਾਂ ਵਾਧੂ ਪਈ ਆ, ਦੇਖੋ ਤੁਸੀਂ ਅਲਮਾਰੀ ਖੋਲ ਕੇ ਦਿਖਾਵਾਂ ਤੁਹਾਨੂੰ, ਲਿਫਾਫਾ ਭਰਿਆ ਪਿਆ,
ਉਹ ਤਾਂ ਤੂੰ ਤਾਂ ਹੀ ਝੂਠ ਮਾਰਦੀ, ਵਾਧੂ ਹੋਊਗੀ ਦਵਾਈ ਤਾਂ ਮੈਨੂੰ ਪਤਾ ਐਂ ਤੇ ਤੂੰ।
ਐਨੀ ਦਵਾਈ ਪਈ ਹੈਗੀ। ਹੁਣ ਇਹ ਨੀ ਪਤਾ ਧਰ ਗਈ ਹੋਵੇ ਕਿਤੇ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਆਹ ਲਿਫਾਫਾ ਭਰਿਆ ਸਾਰਾ ਦਵਾਈਆਂ ਵਾਲਾ, ਦੇਖੋ ਕਿੰਨੇ ਲਿਫਾਫੇ ਆ ਇਹ ਚ,
ਲੈ, ਤੈਨੂੰ ਬੁੱਧੂ ਬਣਾਉਂਦੀ ਆ, ਤੈਨੂੰ ਬੁੱਧੂ ਬਣਾਉਂਦੀ ਆ ਉਹ।
ਝੋਲਾ ਭਰੀ ਬੈਠੀ ਹੈਗੀ। 5000 ਰੁਪਇਆ ਪਿੰਡ ਵਾਲੇ ਡਾਕਟਰ ਦਾ ਹੋਇਆ ਪਿਆ ਦਵਾਈ ਦਾ।
ਮਾੜੀ ਗੱਲ ਆ ਉਹਦੀ ਵੀ।
ਉਹ ਵਿਚਾਰਾ ਆ ਕੇ ਗਿਆ ਘਰੇ, ਉਹ ਤਾਂ ਭਾਈ ਜੇ ਦਵਾਈ ਲਿਆਉਣੇ ਆ, ਉਹਨੇ ਤਾਂ ਪੈਸੇ ਲੈਣੇ ਹੀ ਨੇ ਹੁਣ। ਉਹ ਕਹਿੰਦਾ ਭਾਈ ਪੈਸੇ ਵੀ ਹੁਣ ਤਾਂ ਬਹੁਤ ਟਾਈਮ ਹੋ ਗਿਆ। ਤੇ ਫਿਰ ਮੈਂ ਆਖਿਆ ਵੀ ਜੇ ਮੈਂ ਹੁਣ, ਮੇਰੀ ਗਲਤ ਗੱਲ ਸੀ ਜੇ ਮੈਂ ਉਹਦੇ ਆਏ ਦੇ ਗਲ ਪੈਂਦੀ। ਮੈਂ ਗਲ ਕਿਉਂ ਪਵਾਂ ਵੀ ਮੈਨੂੰ ਪਤਾ ਦਵਾਈ ਲੈ ਕੇ ਆਈ ਹੈ, ਰੋਜ਼ ਤਾਂ ਜਾਂਦੀ ਹੈ ਲੈਣ।
ਐਂ ਤਾਂ ਹੁਣ ਦਵਾਈ ਤੋਂ ਐਵੇਂ ਤਾਂ ਨਹੀਂ ਕਹਿੰਦਾ ਉਹ।
ਐਵੇਂ ਤਾਂ ਨਹੀਂ ਅਗਲਾ ਕਹਿੰਦਾ ਡਾਕਟਰ, ਉਹ ਤਾਂ ਇੰਨਾ ਹੀ ਬਹੁਤ ਆ ਵਿਚਾਰਾ ਜਿਹੜਾ ਦਿਨ ਰਾਤ ਨੂੰ ਦਵਾਈ ਦੇਈ ਜਾਂਦਾ।
ਹਾਂ, 6 ਮਹੀਨੇ ਖੜ ਜਾਂਦਾ ਹੈਗਾ, ਅੱਧੀ ਰਾਤ ਨੂੰ ਆ ਜਾਂਦਾ ਹੈਗਾ।
ਉਹੀ ਤਾਂ ਗੱਲ ਹੈਗੀ, ਆਪਦੇ ਵਰਗਾ ਹੀ ਹੁੰਦਾ ਹੈਗਾ।
ਇਹ ਸੋਚੀ ਸਾਜੀ ਦੀ ਕੁਛ ਨਹੀਂ, ਅੱਜ ਪਿਲਸਨ ਜੀ ਦੇ ਦਿਆ ਕਰੇ ਪੈਸੇ।
ਨਾ ਸ਼ਰਮ ਹੀ ਨਹੀਂ ਮੰਨਦੀ ਭੋਰਾ ਵੀ ਉਹਦੇ ਕੀ ਅੰਦਰ ਲੱਗਦੀ ਹੈ ਦਵਾਈ, ਲਿਆ ਲੈ ਕੇ ਖਾਈ ਜਾਨੀ ਆ ਮੈਂ। ਮੈਨੂੰ ਕਹਿੰਦੀ 500 ਦੇ, ਮੈਂ ਕਿਹਾ ਵੀ 100 ਰੁਪਏ ਮੇਰੇ ਕੋਲੇ ਭਾਈ ਲੈ ਜਾ। ਨਾ ਜੀ ਮੈਨੂੰ ਤਾਂ 500 ਦੇ। ਮੈਂ ਕਿਹਾ ਵੀ ਤੂੰ ਕੱਲ ਦਾ ਟੈਸਟ ਕਰਾ ਕੇ ਆਈ ਐ, ਕੁਛ ਨਹੀਂ ਆਇਆ, ਟੈਸਟ ਨਾਰਮਲ ਨੇ, ਫਿਰ ਰੋਜ਼ ਤਾਂ ਨਹੀਂ ਚੱਲਦਾ ਐ ਕੰਮ।
ਚੱਲ ਮੈਂ ਫੋਨ ਕਰਕੇ ਦੇਖਦਾ ਹੈਗਾ ਤੇ ਮੈਂ ਬੁਲਾਉਣਾ ਹੈਗਾ ਉਹਨੂੰ ਵੀ ਕਿੱਥੇ ਪਹੁੰਚ ਗਿਆ ਉਹ, ਤਾਂ ਮੈਂ ਆ ਕੇ ਦੱਸਦਾ ਤੁਹਾਨੂੰ।
ਕਰ ਲਓ, ਮੈਂ ਤਾਂ ਕੋਈ ਨਹੀਂ ਕਰਦੀ ਕਿਸੇ ਨੂੰ, ਕਰ ਲਓ ਤੁਸੀਂ ਫੋਨ ਕਰ ਲਓ। ਚਾਹ ਬਣਾ ਲੈਂਦੇ ਥੋੜੀ ਜਿਹੀ।
ਬਸ ਬਸ ਇਧਰੋਂ ਚਾਰਜ ਲਾ ਕੇ ਨਾ।
ਹੁਣ ਕੁੜੀ ਜੀ ਨਾਲ ਤਾਂ ਲੈ ਗਈ, ਨਾਲੇ ਆਪ ਬੁਰੇ ਮੂੰਹ ਪਏਗੀ, ਨਾਲੇ ਹੁਣ ਮੈਨੂੰ ਲਈ ਆਉਂਦੀ ਆ।
ਆ ਚਲੀਏ। ਘਰੇ ਹੋਣ ਤਾਂ ਵੀ ਚੰਗੀ ਗੱਲ ਆ।
ਘਰੇ ਕਿਵੇਂ ਵੜੂ ਮੈਂ ਹੁਣ ਜਾ ਕੇ?
ਆ ਜਾ ਆ ਜਾ।
ਇਹ ਤਾਂ ਮਗਰ ਪੈ ਜਾਊਗੀ।
ਭਾਬੀ ਸਤਿ ਸ੍ਰੀ ਅਕਾਲ।
ਆ ਹੁਣ ਆ ਜੂਗੀ ਨਿਕਲ ਕੇ।
ਭਾਬੀ ਸਤਿ ਸ੍ਰੀ ਅਕਾਲ।
ਲੜਾਈ ਤਾਂ।
ਸਤਿ ਸ੍ਰੀ ਅਕਾਲ ਬੇਬੇ।
ਆਲੇ ਬੇਬੇ ਦਾ ਬੈਗ।
ਸਤਿ ਸ੍ਰੀ ਅਕਾਲ। ਮੈਨੂੰ ਤਾਂ ਆਈ ਸੀ ਮੇਰੇ ਮਗਰ ਪੈ ਜੂਗੀ ਇਹ ਤਾਂ ਵਾਹਵਾ।
ਆ ਗਈ ਆ ਹੁਣ? ਮੈਂ ਤਾਂ ਕਿਉਂ ਮਗਰ ਪਊਂਗੀ, ਮੈਂ ਕਿਹੜਾ ਭੇਜਿਆ ਸੀ ਤੈਨੂੰ, ਤੂੰ ਆਪਦੇ ਆਪ ਹੀ ਗਈ ਸੀ।
ਕੀ ਕਰਾਂ ਫਿਰ ਜੇ ਸਰਦਾ ਨਹੀਂ ਸੀਗਾ?
ਯਾਰ ਮੈਂ ਤੈਨੂੰ ਕਿਹਾ ਸੀ ਵੀ ਆਪਣੇ ਘਰ ਕੰਮ ਆਊਗਾ।
ਬਹਿ ਜਾ।
ਘਰ ਤਾਂ ਕੰਮ ਆਊਗਾ ਹੀ।
ਪਾਣੀ ਲੈ ਕੇ ਦੇਵਾਂ, ਪੀਓਗੇ?
ਪਾਣੀ ਲਿਆ ਦੇ, ਦੇਖ ਲੈ ਜੇ ਤੇਰਾ ਚਿੱਤ ਮੰਨਦਾ ਤਾਂ ਪਿਆ ਸਕਦੀ ਤਾਂ ਪਾਣੀ ਦੀ ਘੁੱਟ।
ਵੀਰਾ ਕਿੱਥੇ ਭਾਬੀ? ਹੈ ਪਰਮਜੀਤ
ਇੱਥੇ ਹੀ ਹੋਊਗਾ,
ਬਾਹਰ ਗਏ ਹੋਏ ਕਿਤੇ?
ਇੱਥੇ ਹੀ ਹੋਣਗੇ।
ਅੱਛਾ, ਹੋਰ ਕੀ ਕਰੀ ਜਾਂਦੀ? ਉਰੇ ਆ ਜਾ।
ਕੁਛ ਨਹੀਂ, ਕੰਮ ਕਰੀ ਜਾਂਦੀ ਆ ਉਹ।
ਇਹ ਤਾਂ ਬੁਲਾ ਕੇ ਰਾਜੀ ਨਹੀਂ।
ਚੱਲ ਬੇਬੇ ਤੂੰ ਚੁੱਪ ਕਰ ਜਾ ਹੁਣ। ਹੋਰ ਤੂੰ ਨਾ ਸਾਰਾ ਦਿਨ ਲੱਗੀ ਰਿਹਾ ਕਰ, ਬਣਾ ਕੇ ਵੀ ਰੱਖ ਲਿਆ ਕਰ। ਤੈਨੂੰ ਮੈਂ ਉੱਥੇ ਕਿੰਨਾ ਕੁ ਚਿਰ ਰੱਖ ਲੂੰਗੀ ਦੱਸ?
ਫੇਰ ਲੱਗ ਗਈ ਉਹੀ ਕੰਮਾਂ ਤੇ।
ਤੈਨੂੰ ਇਹਨਾਂ ਨਾਲ ਹੀ ਟਾਈਮ ਪਾਸ ਕਰਨਾ ਪਊਗਾ।
ਹੁਣ ਦੇਖ ਲੈ ਤੇਰੇ ਸਾਹਮਣੇ ਪਾਣੀ ਦੀ ਘੁੱਟ ਪੀਤੀ ਆ, ਫੇਰ ਲੱਗ ਗਈ ਉਹੀ ਕੰਮਾਂ ਤੇ ਆਉਣ ਸਾਰ।
ਚੱਲ ਬਹਿ ਜਾ ਭਾਬੀ, ਕੋਈ ਨਾ, ਤੂੰ ਨਾ ਬੋਲ।
ਬੈਠੋ ਭੈਣੇ, ਮੈਂ ਕਿਹੜਾ ਵਿਹਲੀ ਹੈਗੀ, ਮੈਂ ਕੰਮ ਕਰਨੇ ਆ। ਕੰਮ ਬਥੇਰੇ ਪਏ।
ਗੱਲ ਤਾਂ ਸੁਣ ਲੈ ਸਾਡੀ।
ਆ ਡੱਕਾ ਨਹੀਂ ਤੋੜਦੀ, ਸਾਰਾ ਦਿਨ ਪਈ ਰਹਿੰਦੀ ਐ। ਉਹਨੇ ਬਾਹਲੀ ਕੰਮ ਵਾਲੀ ਬਣ ਗਈ।
ਚੱਲ ਕੋਈ ਨਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕਿਵੇਂ ਮਾਤਾ?
ਹਾਂ ਭਾਈ, ਵਧੀਆ, ਠੀਕ ਹੈ।
ਕਿੱਧਰ ਭੱਗ ਗਏ ਸੀਗੇ?
ਬਸ ਮੈਂ ਤਾਂ ਬਾਗੀ ਸੀ, ਪਰਮਜੀਤ ਨੇ ਜਦੋਂ ਦਵਾਈ ਨੂੰ ਪੈਸੇ ਨਾ ਦਿੱਤੇ, ਕੁੜੀ ਲੈ ਗਈ ਮੈਨੂੰ ਆ ਕੇ।
ਦਵਾਈਆਂ ਤਾਂ ਪਰਮਜੀਤ ਨੇ ਮੈਨੂੰ ਇੰਨੀਆਂ ਦਿਖਾਈਆਂ, ਡੱਬੇ 'ਚ ਕਿੰਨੀਆਂ ਪਈਆਂ।
ਉਹ ਤਾਂ ਫਿਰ ਤੂੰ ਤਾਂ ਉਹਦੇ ਮਗਰ ਹੀ ਹੈ, ਤੂੰ ਤਾਂ ਮਨਜੀਤ ਉਹਦੇ ਮਗਰ ਹੀ ਹੈਗਾ।
ਆ ਲਫਾਫਾ ਭਰਿਆ ਪਿਆ।
ਫਿਰ ਮੈਂ ਦਵਾ ਉਹ ਮੈਂ ਡਾਕਟਰਾਂ ਨੂੰ ਦਿਖਾ ਦੀਆਂ, ਕਹਿੰਦੇ ਬਈ ਖਰਾਬ ਹੈ ਦਵਾਈ ਮਾਈ।
ਮੈਂ ਮਗਰ ਕਾਹਨੂੰ ਆ, ਤੂੰ ਵੀ ਥੋੜਾ ਮੋਟਾ ਨਹੀਂ ਸੋਚਿਆ ਕਰ। ਨਾ ਤੂੰ ਮੈਨੂੰ ਇਹ ਦੱਸ, ਤੇ ਪਿੰਡ ਦੇ ਗਵਾਂਢੀਆਂ ਦੇ ਕਿਉਂ ਜਾਂਦੇ ਹੁੰਦੇ ਘੰਟੇ ਘੰਟੇ ਬਾਅਦ? ਕਿ ਕਿਸੇ ਦੇ ਘਰੇ ਵੜ ਗਈ, ਕਿਤੇ ਕਿਸੇ ਦੇ ਵੜ ਗਈ।
ਉਹ ਗੱਪ ਮਾਰੀ ਜਾਂਦੀ ਹੈਗੀ।
ਆ ਮੈਂ ਹੁਣ ਪਿੰਡ 'ਚ ਹੀ ਆਇਆ ਮੈਂ। ਅੱਗੇ ਤੇਰੀ ਕਿ ਮਾਂ ਤਾਂ ਕਹਿੰਦੀ ਕਿ ਕਿਸੇ ਦੇ ਬੁੜੀਆਂ ਦੱਸਦੀ ਆ, ਹੁਣੇ ਗਈ ਆ ਕਿ ਸਾਡੇ ਘਰੋਂ ਪਰਸੋਂ ਚੌਥੇ, ਸਾਰਾ ਦਿਨ ਹੀ ਬੈਠੀ ਰਹੀ।
ਫਿਰ ਇਹ ਗੱਲ ਤਾਂ ਗਲਤ ਆ ਬੇਬੇ, ਤੂੰ ਇੰਨਾ ਲੋਕਾਂ ਦੇ ਕੋਲੇ ਕੋਲੇ ਕਿਉਂ ਤੁਰੀ ਫਿਰਦੀ ਰਹਿੰਦੀ? ਘਰੇ ਬਹਿ ਜਾ ਕਰ ਟਿਕ ਕੇ।
ਮੈਂ ਤਾਂ ਮਨਪ੍ਰੀਤ ਮਾੜੇ ਜਿਹੇ ਵਗ ਜਾਣੇ, ਉਹ ਗੱਲਾਂ ਜੋੜ ਦਿੰਦੀ ਆ ਉਹਦੇ ਕੋਲੇ।
ਨਹੀਂ, ਤੂੰ ਲੋਕਾਂ ਦੇ ਘਰਾਂ 'ਚ ਨਾ ਜਾਇਆ ਕਰ।
ਅੱਛਾ, ਮੈਂ ਗੱਲਾਂ ਜੋੜਦੀ ਆ ਹੈ?
ਇਹ ਬਾਹਲੀ ਭੈੜੀ ਹੈ, ਗੱਲ ਹੀ ਨਹੀਂ ਸੁਣਦੀ ਮੇਰੇ ਤਾਂ।
ਸੁਣ,
ਚੰਗਾ ਕੌਣ ਹੈ ਇੱਥੇ, ਮੈਨੂੰ ਐ ਤਾਂ ਦੱਸ ਦੇ। ਜੇ ਮੈਂ ਭੈੜੀ ਆ, ਤੂੰ ਬਾਹਲੀ ਚੰਗੀ ਆ।
ਮੈਨੂੰ
ਫਿਰ ਮੈਂ ਹੋਰ ਕੀ ਕਰਾਂ, ਮੈਂ ਤਾਂ ਘਰੋਂ ਭੱਗ ਗਈ।
ਮੈਂ ਤਾਂ ਆਪੇ ਭੈੜੀ ਜਿਹੜੀ ਕੱਟੀ ਜਾਂਦੀ ਆ ਤੇਰੇ ਨਾਲ, ਬਾਹਲੀ ਚੰਗੀ ਨਾਲ।
ਨਹੀਂ, ਫਿਰ ਆਪਦੀ ਆਪਦੀ ਥਾਂ ਤੇ ਇਹ ਵੀ ਸਹੀ ਹੈਗੀ, ਫਿਰ ਤੂੰ
ਦਵਾਈ ਨੂੰ ਪੈਸੇ ਨਹੀਂ ਦਿੰਦਾ ਕੋਈ ਮੈਨੂੰ।
ਤੂੰ ਮੈਨੂੰ ਐਸਾ
ਨਾ ਜਾਇਆ ਕਰ, ਟਿਕ
ਮੈਂ ਤਾਂ ਕਹਿੰਦੀ ਆ
ਇਹਨਾਂ ਦੇ
ਕੇ ਬਹਿ ਜਾ ਕਰ ਘਰੇ।
ਕੋਈ ਦਾਖਲ ਕਰ ਲਓ ਇਹਨੂੰ ਲਿਜਾ ਕੇ 10 ਦਿਨ, ਮਹੀਨਾ ਵੀ ਨਾ ਇਹਨੂੰ ਹਸਪਤਾਲ 'ਚ ਦਾਖਲ ਕਰ ਲਓ, ਇਹ ਫੇਰ ਲੋਟ ਆਊਗੀ, ਇਹਦੀ ਦਵਾਈ ਦਾ ਢਿੱਡ ਭਰ ਜੇ ਜੇ ਕਿਤੇ।
ਕਰਨੀ ਪਊ ਆ। ਮੈਂ ਤੂੰ ਮੈਨੂੰ ਮਹਿੰਦਰ ਸਰਪੰਚ ਕੀ ਮਹਿੰਦਰ ਸਰਪੰਚ ਕੀ ਮਹਿੰਦਰ ਸਰਪੰਚ ਕੇ 2-3 ਘੰਟੇ ਕੀ ਕਰਦੀ ਸੀ ਉੱਥੇ ਪਰਸੋਂ?
ਦਾਖਲ ਕਰ ਲਓ ਇਹਨੂੰ।
ਉਹਨਾਂ ਤੇ ਮੈਂ ਗਈ ਨਹੀਂ,
ਉਹਨੇ ਮੈਨੂੰ ਹੁਣ ਦੱਸਿਆ, ਉਹਨੇ ਬੂਆ ਨੇ ਕਹਿੰਦੀ ਵੀ ਦੋ ਤਿੰਨ
4 ਦਿਨ ਮੈਂ ਮਸਾਂ 2 ਦਿਨ ਸੁੱਖ ਦੇ ਕੱਢੇ ਸੀਗੇ ਸੱਚੀ। ਹੁਣ ਫੇਰ ਇਹੀ ਕਜੀਆ ਕਲੇਸ਼।
ਗੱਪ ਮਾਰਦੀਆਂ ਨੇ ਉਹ। ਉਹ ਜਿਹਦੇ ਘਰੇ ਕਲੇਸ਼ ਹੋਵੇ, ਲੋਕ ਉਂਗਲਾਂ ਲਾਉਂਦੇ ਨੇ।
ਉਂਗਲਾਂ ਕਿ ਤੂੰ ਆਪ ਸਿਆਣੀ ਬਣ ਜਾ, ਉਂਗਲਾਂ ਕਿਵੇਂ ਲਾ ਜੂਗਾ?
ਮੈਂ ਤਾਂ ਹੁਣ ਜਾਂਦੀ ਨਹੀਂ ਭਾਈ।
ਤੈਨੂੰ ਮਹਾਰਾਜ ਨੇ ਬੁੱਧੀ ਬਖਸ਼ੀ ਆ।
ਚੱਲ ਮੈਨੂੰ ਅੱਜ ਤੋਂ ਕਹਤਾ, ਮੈਂ ਹੁਣ ਜਾਂਦੀ ਨਹੀਂ।
ਟਿਕ ਕੇ ਘਰੇ ਬਹਿ ਜਾ ਕਰ,
ਹੈਂ
ਇੱਕ ਮੈਨੂੰ ਐ ਦੱਸ, ਤੇ
ਟਿਕ ਕੇ ਬਹਿ ਜਾ ਕਰ ਘਰੇ।
ਕੁੜੀ
ਤੂੰ ਮਨਪ੍ਰੀਤ ਕਿਉਂ ਲੈ ਗਈ ਇਹਨੂੰ ਚੱਕ ਕੇ ਬੈਗ ਮੌਨ?
ਮੈਨੂੰ ਕਹਿੰਦੇ ਬਾਈ ਦਵਾਈ ਦਵਾ,
ਮੈਂ ਤਾਂ ਜ਼ਮੀਨ ਦੀ ਧਮਕੀ ਦੇ ਕੇ ਗਈ ਆ, ਮੈਨੂੰ ਜਾਂਦੀਆਂ ਹੋਈਆਂ ਜ਼ਮੀਨ ਦੀ ਧਮਕੀ ਵੀ ਦੇ ਕੇ ਗਈਆਂ ਜਾਂਦੀਆਂ ਨੂੰ।
ਹੈਂ? ਤੇ ਜੇ ਐਂ ਜ਼ਮੀਨ ਮਿਲ ਜਾਂਦੀ ਆ।
ਫਿਰ ਉਹਦਾ ਹੁਣ ਇਹਦਾ ਹਿੱਸਾ ਪਿਆ ਬਾਈ, ਜ਼ਮੀਨ ਵੀ ਇਹਦੀ ਆ, ਫਿਰ ਮੈਂ ਸਾਨੂੰ
ਨਹੀਂ ਫਿਰ ਭਾਈ ਆਹੀ ਘਰ ਕੰਮ ਆਇਆ, ਉਹਦੇ ਤਾਂ ਤੂੰ ਲੈ ਗਈ ਸੀ। ਆਹ ਬੈਗ ਭਰ ਲਈ ਕਿ ਕੱਪੜੇ ਨੇ ਇੱਥੇ, ਜਿਹੜੇ ਘਰੇ ਕੱਪੜੇ ਪਏ ਨੇ, ਇਹਨਾਂ ਦਾ ਕਿੰਨਾ ਕੁ ਚਿਰ ਕੱਢੂਗੀ ਇਹ?
ਇਹ ਤਾਂ ਮੈਂ ਹੁਣ ਸਮਾ ਕੇ ਦਿੱਤੇ ਇਹਨੂੰ ਜਾ ਕੇ।
ਸਾਰੇ ਤਾਂ ਪਹਿਲਾਂ ਅਸੀਂ ਇਹਨੂੰ ਕੱਪੜੇ ਲੈ ਕੇ ਦਿੰਦੇ ਆ, ਸਾਡੇ ਆਉਣ ਨਾ ਆਉਣ।
ਉਹਦੇ ਅਸੀਂ ਆਈ ਬਾਗੀਆਂ, ਕੱਪੜੇ ਲੈ ਕੇ ਨਹੀਂ ਸੀਗਾ ਚੱਕ ਕੇ, ਤਾਂ ਕਰਕੇ ਹੁਣ ਸਮਾਉਣੇ।
ਬੇਬੇ ਗੱਲ ਸੁਣ ਲੈ ਮੇਰੀ ਗੱਲ,
ਕੁੜੀਆਂ ਨਾ ਸੌ ਸਮਾਰਦੀਆਂ ਹੁੰਦੀਆਂ ਪੇਕਿਆਂ ਦਾ।
ਉਹ ਤਾਂ ਹੈਗਾ।
ਲਾ ਕੇ ਮੂਹਰੇ ਇਹਨੂੰ ਲੈ ਗਈ, ਨਾ ਤਾਂ ਤੂੰ ਆਪਦਾ ਜਲੂਸ ਕੱਢ ਕੇ ਆਈ ਉੱਥੇ, ਨਾਲੇ ਤੂੰ ਸਾਡਾ ਜਲੂਸ ਕੱਢਿਆ ਇੱਥੇ।
ਨਹੀਂ ਨਹੀਂ, ਉਹ
ਅਗਲਾ ਕਹਿੰਦਾ ਹੁਮਾਂ ਨੂੰ ਚੱਕ ਲਈ, ਪਤਾ ਨਹੀਂ ਭਰਜਾਈ ਰੋਟੀ ਨਹੀਂ ਦਿੰਦੀ। ਇਹਨੂੰ ਸਭ ਕੁਝ ਮਿਲਦਾ ਹੈ, ਮਸਤੀ ਹੋਈ ਆ।
ਮਨਪ੍ਰੀਤ ਜਿਹੜੇ ਖੱਲਾਂ ਦਾ ਕੂੜਾ ਨਾ, ਉਹ ਸਿਆਉਂਦੀ ਆ ਮੇਰੇ ਕੱਪੜੇ।
ਹਾਂ, ਤੇਰੇ ਤਾਂ ਫਿੱਟ ਆਉਂਦਾ ਹੀ ਨਹੀਂ ਕੋਈ ਫਿਰ। ਹੁਣ ਤੂੰ ਫੁੱਲਾਂ ਵਾਲੇ ਪਾਇਆ ਕਰੇਂਗੀ, ਲਾਲ ਗੁਲਾਬ ਪਾ ਲਿਆ ਕਰ, ਲਾਲ ਸੂਟ ਲਿਆ ਦਿਆ ਕਰਾਂਗੇ ਹੁਣ ਤੈਨੂੰ।
ਇਹ ਆਪ ਲਿਆਉਂਦੇ ਨਵੇਂ ਨਵੇਂ
ਫਿਰ ਤਾਂ ਤੂੰ ਸਰੀਕਾ ਮੰਨ ਰੱਖਿਆ ਵੀ ਜਦੋਂ ਇਹ ਕੱਪੜੇ ਪਾਉਂਦੀ ਤਾਂ ਮੈਂ ਵੀ ਪਾਵਾਂ, ਤੈਨੂੰ ਤਾਂ ਲੜਾਈ ਹੁੰਦੀ ਹੈਗੀ ਫਿਰ।
ਹਾਂ, ਟੀਕਾ ਨਹੀਂ ਬੰਦ ਰੱਖਿਆ।
ਸੜੇ ਪੜੇ, ਜਿਹੜਾ ਅਗਲੇ ਪਿਛਲੇ ਉਹ ਕੱਢ ਕੇ ਫਸਾਉਂਦੀ ਆ ਮੇਰੇ।
ਲਾਲ ਗੁਲਾਬ ਭਾਲਦੀ ਆ ਤੂੰ ਤਾਂ ਹੁਣ, ਧੋਲਾ ਝਾਟਾ ਤੇਰੇ ਸਿਰ ਤੇ ਆਏ ਆ, ਜਾ ਕੇ ਲੈ ਆਇਆ ਕਰ, ਬਹੁਤ ਸੋਹਣੀ ਲੱਗਿਆ ਕਰੇਂਗੀ ਲਾਲ ਗੁਲਾਬ ਪਾਏ ਹੋਏ।
ਕੇਰਾ ਹੈਗੇ ਨੇ ਚਾਰ ਪੰਜ, ਉਹ ਫੇਰ ਬਣਾ ਦਿਓ, ਕੇਰਾ ਹੰਡਾਲੂਗੀ।
ਭਾਈ ਮੈਂ ਦੁਨੀਆ ਜਿਹੇ ਜਿਹੇ ਲੋਕਾਂ ਦੀਆਂ ਬੁੜੀਆਂ ਪਾਉਂਦੀਆਂ ਨਾ, ਉਹੋ ਜਿਹੇ ਕੱਪੜੇ ਲਿਆਂਦੇ ਪਏ ਤੈਨੂੰ ਕੱਢ ਕੇ ਦਿਖਾਵਾਂ, ਤੈਨੂੰ ਪਤਾ ਨਹੀਂ। ਹੁਣ ਤਾਂ ਕਹਿੰਦੇ ਤੇਰੇ ਸਾਹਮਣੇ ਕਹੀਂ ਦੇ ਕੀੜੇ ਵੀ ਨੀ ਚੱਜ ਦੇ ਲਿਆ ਕੇ ਦਿੰਦੀ।
ਉਹ ਤਾਂ ਹੈ।
ਗੱਲ
ਫਿਰ ਲਿਆਇਆ
ਆਇਆ ਮਨਪ੍ਰੀਤ,
ਕੀ ਕਰੀਏ ਦੀਦੀ, ਮੇਰੀ ਗੱਲ ਸੁਣੋ ਭਾਬੀ, ਹੁਣ ਕੀ ਮੱਥਾ ਮਾਰੀਏ ਇਹਦੇ ਨਾਲ?
ਕਰ ਭਾਈ।
ਇਹਦੇ ਪਿੱਛੇ ਲੱਗ ਕੇ ਤਾਂ ਮੈਂ ਇਹਨੂੰ ਉੱਥੇ ਲੈ ਗਈ, ਇਹਦੇ ਪਿੱਛੇ ਲੱਗ ਕੇ ਮੈਂ ਇਹਨੂੰ ਉੱਥੇ ਲੈ ਗਈ, ਉੱਥੇ ਪਤਾ ਮੇਰੀ ਬੇਇੱਜ਼ਤੀ ਹੁੰਦੀ ਆ, ਅਗਲਾ ਕਹਿੰਦਾ ਭਰਾ ਭਰਜਾਈ ਸਾਂਭਦੇ ਨਹੀਂ ਹੈਗੇ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਇਹਦੇ ਪਿੱਛੇ ਵੀ ਤੂੰ ਸਾਡੇ ਨਾਲ ਨਾ ਫਰਕ ਪਾ। ਫਿਰ ਰੱਖ ਲਿਆ, ਕਿੰਨੇ ਕੁ ਦਿਨ ਰੱਖ ਲਿਆ? ਕੋਈ ਨਹੀਂ ਰੱਖ ਸਕਦਾ ਇਹਨੂੰ, ਇਹ ਤਾਂ ਮੈਂ ਹੀ ਓਟਦੀ ਆ ਇਹਨੂੰ, ਕੋਈ ਓਟ ਨਹੀਂ ਸਕਦਾ।
ਹੋਰ ਗਾਹਾਂ ਮੇਰੇ ਸੱਸ ਨੱਕ ਬੁੱਲ ਕੱਢਦੀ ਆ, ਕਹਿੰਦੀ ਆਪਦੀ ਮਾਂ ਨੂੰ ਇੱਥੇ ਰੋਟੀ ਲਾ ਲੈਂਦੀ ਲੈ ਕੇ। ਕਿੱਥੇ ਰੱਖਣੀਆਂ ਸੌਖੀਆਂ ਨੇ ਧੀਆਂ ਨੂੰ ਮਾਮਾ?
ਕਹਿੰਦਾ ਭਾਈ ਬੁਰਾ ਹਾਲ ਕਰ ਰੱਖਿਆ ਸਾਡੇ ਘਰ ਦਾ ਸੀ।
ਹੈ ਤਾਂ ਵਧੀਆ ਰਹਿ ਗਿਆ ਵੀਰੇ ਨੇ ਫੋਨ ਕਰਤਾ ਵੀ ਆ ਜਾਓ, ਨਹੀਂ ਮੈਂ ਆਪ ਹੀ ਆਉਂਦੀ ਸੀ ਛੱਡਣ ਇਹਨੂੰ। ਇੰਨਾ ਕਿੱਥੇ ਰੱਖਿਆ ਜਾਂਦਾਗਾ?
ਕੋਈ ਨਹੀਂ ਰੱਖਦਾ।
ਅਗਲਾ ਇੱਕ ਅੱਧਾ ਦਿਨ ਤਾਂ ਰੱਖ ਲੈਂਦਾਗਾ।
ਇਹਨੇ ਮੇਰੇ ਕਰਮਾਂ 'ਚ ਪਈ ਆ, ਮੇਰੀ ਜਾਨ ਮਗਜ ਪਾਈ ਕਰਨੀ ਆ।
ਆਹ ਤਾਂ ਵਧੀਆ ਵਧੀਆ ਚੁੰਨੀਆਂ ਲਿਆਉਂਦੀ ਆ, ਵਧੀਆ ਵਧੀਆ ਸੂਟ ਲਿਆਉਂਦੀ ਆ, ਮੇਰੇ ਵਾਰੀ ਕਹਿੰਦੀ ਪੈਸੇ ਨੀ।
ਬੇਬੇ, ਗੱਲ ਸੁਣ ਲੈ ਮੇਰੀ, ਨੀਵੀਂ ਹੋ ਕੇ ਆਪਦੇ ਨਿਮਕੀ ਨਾਲ ਜੀਤ ਨਾਲ ਹੀ ਕੱਟ ਲਾ।
ਹੂੰ। ਪੁੱਤ, ਹੁਣ ਤਾਂ ਮੈਂ ਇਹਨਾਂ ਨਾਲ ਹੀ ਕੱਟੂੰਗੀ।
ਤੈਨੂੰ ਇਸੇ ਨਾਲ ਹੀ ਕੱਟਣਾ ਪਊਗਾ।
ਹਾਂ, ਹੁਣ ਐ ਪੁੱਤ, ਤੂੰ ਤਾਂ ਜਿੰਨਾ ਕੁ ਮੇਰਾ ਦੁੱਖ ਬਣਾਉਣਾ ਸੀਗਾ ਬਣਾ ਲਿਆ।
ਮੈਂ ਤਾਂ ਆਹੀ ਆ ਬਸ, ਆਉਣ ਜਾਣ ਕਰ ਸਕਦੀ ਆ, ਆ ਸਕਦੀ ਆ, ਘੰਟਾ ਆ ਗਈ, ਮਿਲ ਗਈ, ਮੁੜ ਗਈ, ਬਸ ਆਹ ਕਰ ਸਕਦੀ।
ਹਾਂ ਹਾਂ, ਧੀਆਂ ਆਏ ਆ ਪੁੱਤ, ਧੀਆਂ ਤੇ ਜ਼ਮੀਨ ਦੀ ਝਾਕ ਨਹੀਂ ਕਰਦੇ ਪੁੱਤ, ਜ਼ਮੀਨਾਂ ਬਣਾਉਂਦੇ ਨੇ। ਉਹ ਧੀਆਂ ਤਾਂ ਐਂ ਦੁੱਖ ਦੇ ਵੇਲੇ ਆ ਕੇ ਖੜਦੀਆਂ ਨੇ।
ਜੀ ਸਾਰਿਆਂ ਨੂੰ, ਜਿਨ੍ਹਾਂ ਨੇ ਸਾਡੇ ਪਿਛਲੀ ਵੀਡੀਓ ਤੇ ਕਮੈਂਟ ਭੇਜੇ ਨੇ, ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: Gurjeet Singh, Jaggi TV, Joti, Sidhu family, Ramanjeet Guru, Raman Dhingar, Dhindsa dairy, Mansa Singh Dhingar. ਉਦੋਂ ਬਾਅਦ ਹੈ ਕਿ ਕਿੰਦਰ ਸਿੰਘ, ਮਨਪ੍ਰੀਤ ਸਿੱਧੂ, ਕਾਲੂ ਸਿੰਘ, ਸੁਖਜਿੰਦਰ ਕੌਰ ਤੇ ਸਿੱਧੂ ਫੈਮਿਲੀ। ਫੇਰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤੇ ਨੇ, ਐਪਰੀਸ਼ੀਏਟ ਕਰ ਰਹੇ ਹੋ ਤੁਸੀਂ। ਜਿੰਨੀਆਂ ਸਾਡੀਆਂ ਵੀਡੀਓ ਆ ਰਹੀਆਂ, ਉਹਨਾਂ ਨੂੰ ਤੁਸੀਂ ਲਾਇਕ ਤੇ ਕਮੈਂਟ ਜ਼ਰੂਰ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।